ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਇਸ ਵਕਤ ਖੜੇ ਹਾਂ Patiala ਲੋਕ ਸਭਾ ਸੀਟ ਦੇ ਸਮਾਣਾ ਹਲਕੇ ਵਿੱਚ, ਜਿੱਥੇ ਅਸੀਂ ਜਾਣਾਂਗੇ ਲੋਕਾਂ ਦੇ ਦਿਲਾਂ ਦੀ ਗੱਲ। ਤਾਂ ਜਾਣਦੇ ਹਾਂ Patiala ਹਲ- ਸਮਾਣਾ ਹਲਕੇ ਦੇ ਲੋਕਾਂ ਤੋਂ ਉਹਨਾਂ ਦੇ ਵਿਚਾਰ। ਤੁਸੀਂ ਦੱਸੋ ਜੀ, ਸਮਾਨ ਲੋਕ ਸਭਾ ਚੋਣਾਂ ਬਿਲਕੁਲ ਸਿਰ ਤੇ ਨੇ, ਐਮਪੀ ਚੁਣਨਾ ਤੁਸੀਂ ਹੁਣ ਆਪਣਾ, ਕਿਸ ਨੂੰ ਦੋਗੇ ਤਰਜੀਹ?
ਹਾਂਜੀ ਹਾਂਜੀ ਹਾਂਜੀ
ਕਾਂਗਰਸ ਪਾਰਟੀ, ਅਕਾਲੀ ਪਾਰਟੀ, ਆਮ ਆਦਮੀ ਪਾਰਟੀ ਜਾਂ ਬੀਜੇਪੀ?
ਮੈਂ ਜੀ ਕਾਂਗਰਸ ਪਾਰਟੀ ਨੂੰ ਸਮਰਥਨ ਦੇਣਾ ਚਾਹਾਂਗਾ, ਕਿਉਂਕਿ ਪਹਿਲਾਂ ਸਾਡੇ ਕਾਂਗਰਸ ਦੇ ਇੱਥੇ ਐਮਪੀ ਸੀ ਮਹਾਰਾਣੀ ਪਰਨੀਤ ਕੌਰ ਜੀ, ਉਹਨਾਂ ਨੇ ਬਹੁਤ ਵਿਕਾਸ ਕਰਾਇਆ ਸੀ। ਪਰ ਪਿੱਛੇ ਸਾਡੇ ਜਿਹੜੇ ਐਮਪੀ ਬਣੇ ਗਾਂਧੀ ਜੀ ਆਪ ਪਾਰਟੀ ਦੇ, ਉਹ ਸਾਨੂੰ ਕਦੀ ਸਮਾਣੇ ਵਿੱਚ ਦਿਖਾਈ ਨਹੀਂ ਦਿੱਤੇ। ਇਸ ਕਰਕੇ ਸਾਨੂੰ ਉਹਨਾਂ ਤੇ ਬਹੁਤ ਰੋਸ਼ ਹੈ। ਉਹ ਲੋਕਾਂ ਦੇ ਸੁੱਖ ਦੁੱਖ 'ਚ ਕਦੀ ਨਹੀਂ ਗਏ।
ਐਮਪੀ ਡਾਕਟਰ ਧਰਮਵੀਰ ਗਾਂਧੀ ਕਦੀ ਆਏ ਸਮਾਣਾ ਦੇ ਵਿੱਚ, ਵਿਕਾਸ ਕੀਤਾ ਉਹਨਾਂ ਨੇ?
ਨਹੀਂ, ਸਮਾਨੂੰ ਸਮਾਣਾ ਬਿਲਕੁਲ ਦਿਖੇ ਜੀ, ਉਹਨਾਂ ਨੇ ਕੋਈ ਵਿਕਾਸ ਨਹੀਂ ਕਰਿਆ।
ਐਮਐਲਏ ਤੁਹਾਡਾ ਜਿਹੜਾ ਹੈਗਾ ਉਹ ਕਾਂਗਰਸ ਪਾਰਟੀ ਤੋਂ ਬਿਲੋਂਗ ਕਰਦੇ ਨੇ ਐਟ ਪ੍ਰੈਜ਼ੈਂਟ, ਕੀ ਉਹਨਾਂ ਦਾ ਵੀ ਕੁਝ ਅਸਰ ਪਏਗਾ ਆਉਣ ਵਾਲੇ ਐਮਪੀ ਦੀਆਂ ਇਲੈਕਸ਼ਨਾਂ ਦੇ ਉੱਤੇ?
ਨਹੀਂ, ਇਹ ਸਾਡੇ ਸਰਦਾਰ ਰਜਿੰਦਰ ਸਿੰਘ ਜਿਹੜੇ ਐਮਐਲਏ ਸਮਾਣਾ ਨੇ, ਉਹ ਬਹੁਤ ਵਧੀਆ ਇਨਸਾਨ ਨੇ ਔਰ ਬਹੁਤ ਵਧੀਆ ਸਮਾਣੇ ਦੇ ਵਿੱਚ ਲੋਕਾਂ ਨਾਲ ਵਿਚਰ ਰਹੇ ਨੇ ਔਰ ਜਿਹੜਾ ਹੈ ਉਹ ਕਾਂਗਰਸ ਪਾਰਟੀ ਨੂੰ ਬਹੁਤ ਵਧੀਆ ਇਹਦਾ ਹੁਲਾਰਾ ਮਿਲੇਗਾ ਇਸ ਨੂੰ।
ਕੇਂਦਰ ਦੇ ਵਿੱਚ ਇਸ ਵਕਤ ਰਾਹੁਲ ਗਾਂਧੀ ਅਤੇ ਮੋਦੀ ਦੇ ਵਿਚਕਾਰ ਸਿੱਧੀ ਸਿੱਧੀ ਟੱਕਰ ਹੈ, ਤੁਸੀਂ ਕੀ ਸੋਚਦੇ ਹੋ, ਕਿਹੜਾ ਪ੍ਰਾਈਮ ਮਿਨਿਸਟਰ ਤੁਸੀਂ ਬਣਾਉਣਾ ਚਾਹੋਗੇ?
ਦੇਖੋ ਜੀ, ਜੋ ਕੰਮ ਇਸ ਟਾਈਮ ਮੋਦੀ ਸਾਹਿਬ ਨੇ ਕੀਤਾ ਉਹ ਕੋਈ ਵੀ ਨਹੀਂ ਕਰ ਸਕਦਾ, ਕਿਉਂਕਿ ਕਾਂਗਰਸ ਪਾਰਟੀ ਪਹਿਲਾਂ ਚਾਲੀ ਸਾਲ ਰਹੀ ਹੈ, ਚਾਲੀ ਸਾਲ 'ਚ ਕੀ ਕੀਤਾ ਹੈ? ਦੇਖੋ, ਜੇ ਕੰਮ ਕਰਨਾ ਆਉਂਦਾ, ਜਿਹੜਾ ਉਹਨਾਂ ਨੇ ਹੁਣ ਪ੍ਰਿਯੰਕਾ ਗਾਂਧੀ ਨੂੰ ਲਿਆਂਦਾ, ਇਹ ਵੀ ਇੱਕ ਚੌਂਸਟੈਂਟ ਹੈ। ਜੇ ਉਹਨਾਂ ਸੇਵਾ ਕਰਨੀ ਹੁੰਦੀ ਪਹਿਲਾਂ ਹੀ ਆ ਜਾਂਦੇ।
ਵਾਅਦਾ ਖਿਲਾਫੀ ਦਾ ਆਰੋਪ ਲੱਗ ਰਿਹਾ ਕਿ ਵਾਅਦਾ ਖਿਲਾਫੀ, ਚਾਹੇ ਉਹ ਸੈਂਟਰ ਦੀ ਗਵਰਨਮੈਂਟ ਹੋਏ, ਉਹਨਾਂ ਨੇ ਵੀ ਨਹੀਂ ਪੂਰੇ ਕੀਤੇ, ਤੇ ਧਾਰਾ ਤਿੰਨ ਸੌ ਸੱਤਰ ਨਹੀਂ ਹਟੀ, ਪੈਟਰੋਲ ਸਸਤਾ ਨਹੀਂ ਹੋਇਆ, ਮੰਦਰ ਨਹੀਂ ਬਣਿਆ, ਮਹਿੰਗਾਈ 'ਚ ਕੋਈ ਫਰਕ ਨਹੀਂ ਪਿਆ।
ਹਾਂਜੀ,
ਕੀ ਸੋਚਦੇ ਹੋ, ਕਿਉਂ ਦਿੱਤਾ ਦੇਵੋਗੇ ਮੌਕਾ?
ਉਹਦੇ ਤਾਂ ਜੀ ਦੇਸ਼ ਨੂੰ ਪਹਿਲਾਂ ਹੀ ਕਰਜ਼ਾ ਬਹੁਤ ਸੀ, ਕਰਜ਼ਾ ਲਾਹਣ ਵਾਸਤੇ ਪੈਟਰੋਲ ਡੀਜ਼ਲ ਨੂੰ ਜਿਹੜਾ ਸੀ ਇਹਨਾਂ ਅੰਤਰਰਾਸ਼ਟਰੀ ਪੱਧਰ ਤੇ ਇਹਨਾਂ ਨੇ ਉਹ ਕਰਜ਼ਾ ਲਾਹਣਾ ਸੀ, ਇਸ ਕਰਕੇ ਨਹੀਂ ਸਸਤਾ ਹੋ ਸਕਿਆ। ਬਾਕੀ ਮੋਦੀ ਸਾਹਿਬ ਨੇ ਬਹੁਤ ਕੰਮ ਕੀਤੇ ਨੇ, ਬਾਹਰਲੇ ਦੇਸ਼ਾਂ ਨਾਲ ਬਹੁਤ ਬਣਾਈ ਏ। ਇੱਥੇ ਵੀ ਉਹਨਾਂ ਦੇ ਇਸ ਟਾਈਮ ਦੇਖੋ ਮੀਡੀਆ ਵੀ ਦੇ ਰਿਹਾ, ਉਹਨਾਂ ਦੀ ਵੱਧ ਤੋਂ ਵੱਧ ਆ ਰਹੀ ਹੈ, ਜ਼ਿਆਦਾ ਪਰਸੈਂਟੇਜ ਆ ਰਹੀ ਹੈ।
ਜੇ ਸੈਂਟਰ ਨੇ ਵਾਅਦੇ ਨਹੀਂ ਪੂਰੇ ਕੀਤੇ ਤਾਂ Punjab ਸਰਕਾਰ ਦੇ ਵੀ ਕਿਤੇ ਨਾ ਕਿਤੇ ਵਾਅਦਾ ਖਿਲਾਫੀ ਦਾ ਆਰੋਪ ਲੱਗ ਰਿਹਾ, ਕੀ ਕਹੋਗੇ?
ਨਹੀਂ, ਵਾਅਦਾ ਖਿਲਾਫੀ ਦਾ ਨਹੀਂ, ਵਾਅਦਾ ਜਿਹੜਾ ਹੈ ਉਹ ਕੈਪਟਨ ਸਰਕਾਰ
ਨਸ਼ੇ ਨਸ਼ਿਆਂ ਦੇ ਮੁੱਦੇ ਤੇ ਲਗਾ ਲਓ, ਨੌਕਰੀਆਂ ਦੇ ਮੁੱਦੇ ਤੇ ਲਗਾ ਲਈਏ, ਮਹਿੰਗਾਈ, ਬਿਜਲੀ, ਪੈਟਰੋਲ ਸਸਤਾ ਹੁਣ ਕੀਤਾ ਕੈਪਟਨ ਸਾਹਿਬ ਨੇ ਜਾ ਕੇ, ਕੀ ਕਹੋਗੇ ਇਹਦੇ ਤੇ?
ਨਹੀਂ, ਨਸ਼ਾ ਕੰਟਰੋਲ ਤਾਂ ਬਹੁਤ ਹੋ ਚੁੱਕਿਆ। ਦੇਖੋ, ਦੂਸਰੀਆਂ ਪਾਰਟੀਆਂ ਜਿਵੇਂ ਮਰਜ਼ੀ ਕੁਝ ਕਹੀ ਚੱਲ, ਪਰ ਨਸ਼ਾ ਕੰਟਰੋਲ ਵਾਸਤੇ ਸਾਡੇ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਪੂਰਾ ਜ਼ੋਰ ਲਗਾਇਆ ਔਰ ਜ਼ੋਰ ਲੱਗ ਵੀ ਰਿਹਾ ਔਰ ਨਸ਼ੇ ਵਿੱਚ ਤੇ ਬਹੁਤ ਜਿਹੜੀ ਨੱਥ ਪਈ ਹੈ।
ਸਪੈਸ਼ਲ ਐਸਟੀਐਫ ਬਣਾਈ ਹੈ ਨਸ਼ੇ ਵਾਸਤੇ ਜੀ, ਨਸ਼ੇ ਨੂੰ ਕੰਟਰੋਲ ਕਰਨ ਵਾਸਤੇ।
ਔਰ ਕੱਲ ਹੀ ਸਿਮਰਨਜੀਤ ਸਿੰਘ ਬੈਂਸ ਨੇ ਇੱਕ ਸਟਿੰਗ ਆਪਰੇਸ਼ਨ ਕੀਤਾ, ਲੁਧਿਆਣੇ ਸਰੇਆਮ ਚਿੱਟਾ ਵਿਕ ਰਿਹਾ ਹੈ, ਉਸ ਉੱਤੇ ਕੀ ਕਹੋਗੇ? ਪੁਲਿਸ ਦੀ ਨੱਕ ਦੇ ਠੀਕ ਹੇਠਾਂ, ਕੀ ਕਹੋਗੇ ਨਸ਼ਾ?
ਦੇਖੋ ਜੀ, ਪੁਲਿਸ ਆਪਣਾ ਕੰਮ ਬਹੁਤ ਅੱਛੀ ਤਰੀਕੇ ਨਾਲ ਕਰ ਰਹੀ ਹੈ, ਪਰ ਠੀਕ ਹੈ ਕਿਸੇ ਜਗ੍ਹਾ ਫੜਿਆ ਗਿਆ, ਉਹ ਤਾਂ ਹੁਣ ਸਖਤਾਈ ਤਾਂ ਪੁਲਿਸ ਨੇ ਕਰ ਹੀ ਰੱਖੀ ਹੈ ਜੀ। ਪਝੱਤਰ ਪਰਸੈਂਟ ਨਸ਼ਾ Punjab 'ਚ ਖਤਮ ਹੋ ਚੁੱਕਿਆ ਹੈ। ਜੋ ਘਰ ਘਰ ਨਸ਼ਾ ਵਿਕ ਰਿਹਾ, ਜੋ ਨਸ਼ਾ ਦੇ ਵਾਲੀ ਗੱਲ ਕੋਈ ਨਹੀਂ ਇਸ ਟਾਈਮ।
ਤੁਸੀਂ ਯੂਥ ਨੂੰ ਰਿਪਰੈਜ਼ੈਂਟ ਕਰਦੇ ਹੋ, ਤੁਸੀਂ ਦੱਸੋ ਪ੍ਰਿਯੰਕਾ ਗਾਂਧੀ ਲਿਆਂਦੀ ਗਈ ਹੈ ਕਾਂਗਰਸ ਵੱਲੋਂ, ਕੀ ਕਹੋਗੇ?
ਸਰ, ਪ੍ਰਿਯੰਕਾ ਗਾਂਧੀ ਦੇ ਆਉਣ ਨਾਲ ਕਾਂਗਰਸ ਪਾਰਟੀ ਨੂੰ ਇੱਕ ਬਹੁਤ ਵੱਡਾ ਸਹਾਰਾ ਮਿਲਣਾ ਜੀ।
ਬਹੁਤ ਵੱਡਾ ਸਹਾਰਾ ਮਿਲਿਆ, ਪਰ ਕਿਤੇ ਨਾ ਕਿਤੇ ਇਹ ਵੀ ਨਹੀਂ ਇਹ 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 ਨਹੀਂ ਦਰਸਾਉਂਦਾ ਕਿ ਪ੍ਰਿਯੰਕਾ ਗਾਂਧੀ ਰਾਹੁਲ ਗਾਂਧੀ ਦੀ ਦਾ ਫੇਲੀਅਰ ਦਾ ਕਾਰਨ ਹੈ ਕਿ ਰਾਹੁਲ ਗਾਂਧੀ ਫੇਲ ਰਹੇ ਤਾਂ ਪ੍ਰਿਯੰਕਾ ਗਾਂਧੀ ਨੂੰ ਉਤਾਰਿਆ ਗਿਆ ਮੈਦਾਨ?
ਕਾਂਗਰਸ ਪਾਰਟੀ ਹਾਂ। ਨਹੀਂ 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 ਜੀ ਸਰ, ਇਹਦੇ ਵਿੱਚ ਕੋਈ ਚੱਕਰ ਨਹੀਂ। ਪ੍ਰਿਯੰਕਾ ਗਾਂਧੀ ਜੀ ਤੇ ਰਾਹੁਲ ਗਾਂਧੀ ਜੀ ਸਾਡੇ Punjab ਲਈ, ਸਾਡੇ ਇੰਡੀਆ ਲਈ ਕਾਫੀ ਕੰਮ ਪਹਿਲੇ ਵੀ ਕੀਤਾ ਤੇ ਔਰ ਕਰਦੇ ਵੀ ਆਣਗੇ, ਤੇ ਸਾਨੂੰ ਆਸ ਹੈ ਵੀ ਅਸੀਂ ਇਸ ਵਾਰ ਤੇਰਾਂ ਦੀਆਂ ਤੇਰਾਂ ਸੀਟਾਂ ਤੇਰਾਂ ਦੀ ਤੇਰਾਂ ਸੀਟਾਂ ਜਿੱਤ ਕੇ Punjab ਦੇ
ਆਪਾਂ ਫੇਲੀਅਰ ਕਿਵੇਂ ਕਹਿ ਸਕਦੇ ਹਾਂ ਜੀ?
ਸਰ, ਵਿਰੋਧੀ
ਸੈਂਟਰ ਦੇ
ਆਪਾਂ ਰਾਹੁਲ ਗਾਂਧੀ ਨੂੰ
ਵਿਰੋਧੀ ਵਿਰੋਧੀ
ਵਿੱਚ ਵੀ ਕਾਂਗਰਸ ਪਾਰਟੀ।
ਫੇਲੀਅਰ ਕਿਵੇਂ ਕਹਿ ਸਕਦੇ ਹਾਂ ਜੀ?
ਵਿਰੋਧੀ ਵਿਰੋਧੀ ਵਿਰੋਧੀ
ਪੰਜ ਸਟੇਟਾਂ 'ਚ ਤਿੰਨ ਸਟੇਟਾਂ ਕਾਂਗਰਸ ਨੇ ਬੜੀਆਂ ਬੀਜੇਪੀ ਹਿੰਦੂ ਸੀਟਾਂ ਕਾਂਗਰਸ ਨੇ ਜਿੱਤੀਆਂ ਨੇ।
ਫਿਰ ਪ੍ਰਿਯੰਕਾ ਗਾਂਧੀ ਨੂੰ ਲਿਆਉਣ ਦਾ ਮੁੱਖ ਕਾਰਨ?
ਪ੍ਰਿਯੰਕਾ ਗਾਂਧੀ ਜੀ ਪਹਿਲਾਂ ਵੀ ਬੈਕ ਤੇ ਕੰਮ ਕਰ ਰਹੇ ਸੀ, ਪਰ ਉਹਨਾਂ ਨੂੰ ਜਦੋਂ ਜਦੋਂ ਪਾਰਟੀ ਨੂੰ ਲੋੜ ਹੁੰਦੀ ਹੈ ਬ੍ਰਹਮਾਸਤਰ ਕੱਢਣਾ ਪੈਂਦਾ ਹੈ। ਇਹ ਬ੍ਰਹਮਾਸਤਰ ਕੱਢਿਆ ਗਿਆ।
ਬ੍ਰਹਮਾਸਤਰ ਕੱਢਿਆ ਗਿਆ।
ਹਾਂ, ਕੱਢਿਆ ਗਿਆ।
ਤੁਸੀਂ ਦੱਸੋ ਜੀ, ਨਰਿੰਦਰ ਮੋਦੀ ਵਰਸਸ ਰਾਹੁਲ ਗਾਂਧੀ, ਕੀ ਕਹੋਗੇ?
ਮੋਦੀ ਜੀ ਦੀ ਬੈਸਟ ਹੈ ਜੀ।
ਜੀਐਸਟੀ ਲਗਾਇਆ ਗਿਆ, ਨੋਟਬੰਦੀ ਕੀਤੀ ਗਈ,
ਦੇਖੋ ਜੀ, ਜਿਹੜਾ ਇਮਾਨਦਾਰੀ ਨਾਲ ਕੰਮ ਕਰ ਰਿਹਾ ਸੀ ਸ਼ਖਸ, ਕੋਈ ਵੀ ਵਪਾਰੀ ਹੈ ਜਾਂ ਕੋਈ ਵੀ ਹੈ, ਇਮਾਨਦਾਰੀ ਨਾਲ ਜਿਹਨੇ ਚੱਲਣਾ ਉਹਨੂੰ ਕੋਈ ਦਿੱਕਤ ਨਹੀਂ ਹੈ।
ਉਹ ਤਾਂ ਖੁਸ਼ ਨੇ ਟੈਕਸ ਦੇ ਕੇ।
ਜਿਸ ਨੇ ਚੋਰੀ ਕਰਨੀ ਉਸ ਵਾਸਤੇ ਦੁਖੀ ਦੁਖੀ ਆ ਉਹ ਤਾਂ।
ਰਾਫੇਲ ਮੁੱਦਾ ਇੱਕ ਬਹੁਤ ਵੱਡਾ ਮੁੱਦਾ ਚੱਲ ਰਿਹਾ ਜੀ ਸੈਂਟਰ ਦੇ ਵਿੱਚ, ਕੀ ਕਹੋਗੇ?
ਇਹ ਇੱਕ ਬਹੁਤ ਬੜਾ ਮਤਲਬ ਜਿਹੜਾ ਹੈ ਵਿਰੋਧੀ ਪਾਰਟੀਆਂ ਨੇ ਇੱਕ ਇਸ ਨੂੰ ਮਤਲਬ ਜਿਹੜਾ ਹੈ ਸਟੰਟ ਬਣਾਇਆ ਹੈ, ਕੋਈ ਉਹਦੇ ਵਿੱਚ ਨਹੀਂ ਹੈ। ਇਹਦੇ ਵਿੱਚ ਸੁਪਰੀਮ ਕੋਰਟ ਨੇ ਕਲੀਅਰੈਂਸ ਦਿੱਤੀ, ਸਾਰੇ ਮਿਲਟਰੀ ਨੇ ਦਿੱਤੀ, ਹੋਰ ਸਾਰੇ ਲੋਕਾਂ ਨੇ ਦਿੱਤੀ, ਉਹਦੇ ਵਿੱਚ ਕੋਈ ਦਮ ਨਹੀਂ ਹੈ। ਇੱਕ ਵਿਰੋਧੀ ਪਾਰਟੀਆਂ ਜਿੰਨੇ ਵੀ ਹੈ, ਉਹਨਾਂ ਨੇ ਇੱਕ ਮਤਲਬ ਜਿਹੜਾ ਹੈ ਹਰ ਚੀਜ਼ ਦਾ ਮਜ਼ਾਕ ਉਡਾਉਣ ਦਾ, ਦੇਸ਼ ਦੀ ਬਦਨਾਮੀ ਕਰਨ ਦਾ ਇੱਕ ਸ਼ੜਯੰਤਰ ਚ।
ਇਹ ਥੋੜੇ ਸੁਣਿਆ ਕਿ ਰਕਸ਼ਾ ਮੰਤਰਾਲੇ ਫਾਈਲ ਚੋਰੀ ਹੋ ਰਹੇ, ਇਹ ਕਹਿੰਦੇ ਫਾਈਲ ਚੋਰੀ ਹੋ ਗਈ।
ਜੀ ਜੀਐਸਟੀ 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 ਵਪਾਰੀ ਵਰਗ ਦੀ ਕਮਰ ਤੋੜਤੀ, ਕੀ ਕਹੋਗੇ?
ਜੀਐਸਟੀ ਨੇ ਦੇਸ਼ ਦੇ ਵਿੱਚ ਬਿਜ਼ਨਸ ਕਰਨਾ ਆਸਾਨ ਕੀਤਾ ਹੈਗਾ। ਜਿਹੜੀ ਮਿਸ਼ਰਾ ਜੀ ਨੇ ਗੱਲ ਕਹੀ ਵੀ ਜਿਹੜੇ ਲੋਕ ਚੋਰ ਨੇ, ਜਿਹੜੇ ਨੇ ਦੋ ਨੰਬਰ ਦੇ ਕੰਮ ਕਰਨੇ ਹੁੰਦੇ ਨੇ, ਉਹਨਾਂ ਨੂੰ ਜੀਐਸਟੀ ਤੰਗ ਕਰ ਰਿਹਾ ਹੈਗਾ। ਅਦਰਵਾਈਜ਼ ਜਿਸ ਤਰ੍ਹਾਂ ਬਿਜ਼ਨਸ ਦਾ ਫੈਲਾਅ ਹੋਇਆ, ਬੰਬੇ ਤੋਂ ਅੱਜ ਬੰਦਾ ਮਾਲ ਭੇਜਦਾ ਹੈਗਾ, ਉਹਨੂੰ ਬੇਫਿਕਰੀ ਹੈ। ਪਹਿਲਾਂ ਉਹਨੂੰ ਇਹ ਰਹਿੰਦਾ ਮੈਨੂੰ ਸੀ ਫਾਰਮ ਕਿੱਦਾਂ ਮਿਲੇਗਾ, ਹੁਣ ਉਹਨੂੰ ਸੀ ਫਾਰਮ ਦੀ ਕੋਈ ਦਿੱਕਤ ਨਹੀਂ ਹੈਗੀ। ਰੂਟੀਨ ਦੇ ਵਿੱਚ ਟੈਕਸ ਮਿਲਦੇ ਨੇ, ਵਧੀਆ ਟੈਕਸ।
ਮਤਲਬ ਜੀਐਸਟੀ ਵਧੀਆ ਟੈਕਸ ਹੈ।
ਹਾਂਜੀ,
ਤੁਹਾਡੇ ਐਮਪੀ ਨੂੰ ਤੁਸੀਂ ਪੁੱਛੋ, ਤੁਹਾਡਾ ਐਮਪੀ ਤੁਹਾਨੂੰ ਆ ਕੇ ਪੁੱਛਦਾ ਕਿ ਅਸੀਂ ਕਿਹੜੀ ਪਾਰਟੀ ਨੂੰ ਮੈਂ ਸੰਸਦ ਦੇ ਵਿੱਚ ਜਾ ਕੇ ਵੋਟ ਦੇਵਾਂ, ਕਦੀ ਪੁੱਛਿਆ?
ਐਮਪੀ ਦਾ ਜੋ ਕੰਮ ਹੈ ਉਹ ਆਪਣੇ ਲੈਵਲ ਤੇ ਕਰ ਰਿਹਾ ਹੈ, ਕਿਉਂਕਿ ਸਾਡਾ Punjab ਦੀ ਜਿਹੜੀ ਗੱਲ ਹੈ ਇਸ ਟਾਈਮ ਉਹ ਇਲੈਕਸ਼ਨ ਦੇ ਦੌਰਾਨ ਜੋ ਵੀ ਹੈ, ਜਿਹੜੇ ਵੀ ਕੈਂਡੀਡੇਟ ਆਣਗੇ ਹੁਣ ਉਹਦੇ ਮੁਤਾਬਕ ਹੀ ਚੱਲੇ ਗੱਲ। ਜਿੱਥੇ ਤੱਕ ਸੈਂਟਰ ਦਾ ਸਵਾਲ ਹੈ, ਉਹਨਾਂ ਨੇ ਕਿਹਾ ਵੀ ਪ੍ਰਿਯੰਕਾ ਗਾਂਧੀ ਬਾਰੇ, ਪ੍ਰਿਯੰਕਾ ਗਾਂਧੀ ਪਹਿਲਾਂ ਵੀ ਇਲੈਕਸ਼ਨ ਦੇ ਵਿੱਚ ਉਹਨੇ ਕੰਮ ਕੀਤਾ ਤੇ ਉਹਦੇ ਨਾਲ ਉਹਨੂੰ ਪਤਾ ਹੈ ਯੂਪੀ ਦੇ ਅੰਦਰ ਦੋ ਸੀਟਾਂ ਆਈਆਂ ਨੇ, ਉਹ ਕੋਈ ਨਵੀਂ ਨਹੀਂ ਆਈ ਹੈ ਇੱਥੇ, ਉਹ ਜਿਹੜੀ ਹੈ ਉਹ ਪਹਿਲਾਂ ਵੀ ਕੰਮ ਕਰਦੀ ਰਹੀ ਹੈ। ਇਸ ਕਰਕੇ ਕੋਈ ਪ੍ਰਿਯੰਕਾ ਦੇ ਨਾਲ ਅਸਰ ਨਹੀਂ ਪੈਣ ਵਾਲਾ। ਅੱਜ ਦੇਸ਼ ਦੇ ਸਰਵੇ ਜਿਹੜੇ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਯਾਨੀ ਕਿ ਪੋਜੀਸ਼ਨ ਜਿਹੜੀ ਬਦਲੀ ਹੈ, ਉਹਦੇ ਨਾਲ ਆਪਣਾ ਹਿੰਦੁਸਤਾਨ ਦੇ ਅੰਦਰ ਇਸ ਟਾਈਮ ਮੋਦੀ ਅੱਪ ਹੈ। ਔਰ ਕੋਈ ਮੰਦਰ ਦਾ ਮੁੱਦਾ ਜਿੱਥੇ ਤੁਸੀਂ ਕਿਹਾ ਉਹ ਅਦਾਲਤ ਅਧੀਨ ਹੈ ਕੇਸ, ਔਰ ਮੋਦੀ ਜੀ ਨੂੰ ਪੁੱਛਿਆ ਗਿਆ, ਉਹਨਾਂ ਨੇ ਵੀ ਕਿਹਾ ਅਦਾਲਤ ਕਾਰਵਾਈ ਦੇ ਲਈ
ਪਰ ਬੀਜੇਪੀ ਨੇ ਇਹੀ ਕਿਹਾ ਸੀ ਚੋਣ ਮੈਨੀਫੈਸਟੋ ਦੇ ਵਿੱਚ, ਜੇ ਬੀਜੇਪੀ ਦੀ ਸਰਕਾਰ ਆਈ ਤਾਂ ਅਸੀਂ ਮੰਦਿਰ ਜ਼ਰੂਰ ਬਣਾਵਾਂਗੇ।
ਉਹ ਜਿਹੜੀ ਕਾਰਵਾਈ ਹੈ ਉਹਦੇ ਲਈ ਪੂਰੀ ਚੱਲ ਰਹੀ ਹੈ, ਮੰਦਰ ਬਣਨੀ ਹੈ, ਉਹਨਾਂ ਦੇ ਮੁੱਦੇ ਦੇ ਵਿੱਚ ਲਿਖਿਆ ਹੋਇਆ ਹੈ। ਆਰ ਐਸ ਐਸ ਵੀ ਉਹਦੇ ਲਈ ਕਹਿ ਰਹੀ ਹੈ ਕਿ ਮੰਦਰ ਤਾਂ ਬਣਨੀ ਬਣਨਾ, ਉਸੇ ਸਥਾਨ ਤੇ ਬਣਨਾ।
ਕਾਂਗਰਸ ਦਾ ਇਹ ਦਾਅਵਾ ਹੈ ਕਿ Punjab ਦੇ ਵਿੱਚੋਂ ਇਸ ਵਾਰ ਤੇਰਾਂ ਦੀਆਂ ਤੇਰਾਂ ਸੀਟਾਂ ਲੈ ਕੇ ਜਾਵੇਗੀ, ਜਦਕਿ ਦੂਜੇ ਪਾਸੇ ਅਕਾਲੀ ਵੀ ਇਹੀ ਕਹਿ ਰਹੇ ਨੇ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਲੈ ਕੇ ਜਾਵਾਂਗੇ, ਕੀ ਕਹੋਗੇ?
ਕਾਂਗਰਸ ਦਾ ਜਿਹੜਾ ਦਾਅਵਾ ਬਿਲਕੁਲ ਠੋਸ ਹੈ।
Punjab ਦੀ ਜਨਤਾ ਕਾਂਗਰਸ ਦੀ ਜਿਹੜੀ ਸਰਕਾਰ ਦੋ ਸਾਲ ਦੀ ਲੰਘੀ ਹੈ, ਉਸ ਤੋਂ ਬਹੁਤ ਜ਼ਿਆਦਾ ਦੁਖੀ ਹੈ। ਕੈਪਟਨ ਸਾਹਿਬ ਨੇ ਜਿੰਨੇ ਵੀ ਲੁਭਾਵਣੇ ਵਾਅਦੇ ਇੱਥੇ ਕੀਤੇ ਸੀ, ਘਰ ਘਰ ਨੌਕਰੀ, ਮੋਬਾਈਲ, ਹੋਰ ਜਿਹੜਾ ਵੀ ਉਹਨਾਂ ਕੋਲ ਕੋਈ ਵਾਅਦਾ ਉਹਨਾਂ ਨੇ ਪੂਰਾ ਨਹੀਂ ਕੀਤਾ। ਨਾ ਉਹ ਐਮਐਲਏ ਨੂੰ ਮਿਲਦੇ ਨੇ, ਨਾ ਉਹ ਕਿਸੇ ਮਿਨਿਸਟਰ ਨੂੰ ਮਿਲਦੇ ਨੇ, ਪਤਾ ਨਹੀਂ ਕਿਹੜੀ ਦੁਨੀਆ ਦੇ ਵਿੱਚ ਉਹ ਰਹਿੰਦੇ ਨੇ। ਹੁਣ ਚੋਣਾਂ ਦਾ ਜਦੋਂ ਬਿਗਲ ਵੱਜਿਆ, ਹੁਣ ਪਿੱਛੇ ਜੇ ਕੈਪਟਨ ਸਾਹਿਬ ਦੇ ਇੱਕ ਦੋ ਬਿਆਨ ਜੇ ਸੁਣਨ ਨੂੰ ਮਿਲੇ ਨੇ, ਉਸ ਤੋਂ ਪਹਿਲਾਂ ਤਾਂ ਕੈਪਟਨ ਜੀ ਆਪਣੇ ਜਿਹੜੇ ਸੀਐਮ ਨੇ, ਉਹਨਾਂ ਦੀ ਸ਼ਕਲ ਵੀ ਸਾਨੇ ਦੇਖੀ ਨਹੀਂ ਕਦੇ, ਨਾ ਟੀਵੀ ਤੇ ਦੇਖੀ ਤੇ ਨਾ ਕਦੇ ਆਈ।
ਐਮਪੀ ਐਮਪੀ ਤੁਹਾਡਾ ਐਮਪੀ ਜਿਹੜੇ ਹੈ, ਉਹਨਾਂ ਨੇ ਕਿੰਨਾ ਕੁ ਯੋਗਦਾਨ ਦਿੱਤਾ ਸ਼ਹਿਰ ਦੇ ਵਿਕਾਸ ਦੇ ਵਿੱਚ?
ਜਿਹੜੇ ਐਮਪੀ ਸਾਡੇ ਧਰਮਵੀਰ ਗਾਂਧੀ ਜੀ ਨੇ, ਆਮ ਆਦਮੀ ਤੋਂ ਨੇ, ਉਹਨਾਂ ਨੇ
ਆਮ ਆਦਮੀ ਪਾਰਟੀ ਛੋੜ ਚੁੱਕੇ ਆ ਜੀ ਹੁਣ,
ਚਲੋ ਛੋੜ ਚੁੱਕੇ ਹੋਣੇ ਵੈਸੇ, ਉਹਨਾਂ ਨੇ ਇੱਕ ਗੱਲ ਉਹਨਾਂ ਦੀ ਜਿਹੜੀ ਹੈ ਬਹੁਤ ਵਧੀਆ ਕਿ ਜਿਹੜਾ ਵੀ ਕੇਂਦਰ ਸਰਕਾਰ ਵੱਲੋਂ ਐਮਪੀ ਨੂੰ ਫੰਡ ਮਿਲਦਾ ਖਰਚ ਕਰਨ ਲਈ, ਉਹ ਉਹਨਾਂ ਨੇ ਹੰਡਰਡ ਪਰਸੈਂਟ ਯੂਟੀਲਾਈਜ਼ ਕੀਤਾ, ਪਿੰਡਾਂ 'ਚ ਵੀ, ਸ਼ਹਿਰਾਂ 'ਚ ਵੀ। ਉਹਦੇ ਇੱਕ ਜਿੰਨਾ ਵੀ ਫੰਡ ਉਹਨਾਂ ਨੂੰ ਮਿਲਦਾ ਸੀਗਾ, ਉਸ 'ਚੋਂ ਇੱਕ ਰੁਪਈਆ ਵੀ ਕਦੇ ਲੈਪਸ ਨਹੀਂ ਹੋਇਆ, ਕਦੇ ਵਾਪਸ ਨਹੀਂ ਗਿਆ।
ਯਾਨੀ ਪੂਰਾ ਵਿਕਾਸ ਕੀਤਾ ਕਹਿ ਸਕਦੇ ਹਾਂ।
ਜਿਹੜੇ ਉਹਨਾਂ ਤੋਂ ਪਹਿਲਾਂ ਸਾਡੇ ਉਰੇ ਮਹਾਰਾਣੀ ਪ੍ਰਨੀਤ ਕੌਰ ਜੀ ਐਮਪੀ ਰਹੇ ਨੇ ਦੋ ਵਾਰੀ, ਵਿਦੇਸ਼ ਰਾਜ ਮੰਤਰੀ ਵੀ ਰਹੇ ਨੇ, ਉਹਨਾਂ ਦੇ ਹੁੰਦੇ ਇੱਥੇ ਕਈ ਵਾਰੀ ਜਿਹੜੇ ਫੰਡ ਗਵਰਨਮੈਂਟ ਵੱਲੋਂ, ਸੈਂਟਰ ਗਵਰਨਮੈਂਟ ਵੱਲੋਂ ਮਿਲੇ, ਉਹ ਲੈਪਸ ਵੀ ਹੋ ਕੇ ਚਲੇ ਗਏ।
ਤੁਸੀਂ ਦੱਸੋ ਸਰ, ਕਾਫੀ ਪੁਰਾਣੇ ਬਜ਼ੁਰਗ ਹੋ ਤੁਸੀਂ, ਇੱਥੇ ਰਾਜਨੀਤੀ ਦੇ ਮਾਹਰ ਵੀ ਲੱਗਦੇ ਹੋ। ਹਮੇਸ਼ਾ ਐਮਐਲਏ ਤੁਹਾਡੇ ਇੱਥੇ ਪੈਰਾਸ਼ੂਟ ਰਾਹੀਂ ਹੀ ਉਤਾਰਿਆ ਗਿਆ ਸਾਰੇ ਸਾਰਾ।
ਨਹੀਂ, ਇਹ ਤਾਂ ਪਾਰਟੀ ਪਾਲਿਸੀਜ਼ ਹੁੰਦੀਆਂ ਨੇ, ਪੈਰਾਸੂਟ ਵਾਲੇ ਦਾ ਕੋਈ ਮਤਲਬ ਨਹੀਂ ਹੁੰਦੀ ਹੈ। ਇਹ ਜਿਹੜੇ ਮੈਰਿਟ ਦਾ ਹਿਸਾਬ ਹੁੰਦਾ, ਮੈਰਿਟ ਦੇ ਹਿਸਾਬ ਨਾਲ ਹੀ ਗਣਨਾ ਕੀਤੀ ਜਾਂਦੀ ਹੈ। ਤੁਸੀਂ ਕੀ ਸਵਾਲ ਪੁੱਛ ਰਹੇ ਸੀ ਵੀ ਤੇਰਾਂ ਸੀਟਾਂ ਵਾਲਾ, ਉਹਦੇ 'ਚ ਇਹ ਹੈ ਵੀ ਇੱਥੇ ਸਾਡਾ ਜਿਹੜਾ Punjab ਹੈ, ਇਹਨੇ ਬੜਾ ਸੰਤਾਪ ਝੱਲਿਆ। ਇੱਥੇ ਪੰਜਾਬੀ ਅਮਨ ਪਸੰਦ ਹੈ। ਅੱਜ ਦਾ ਪੰਜਾਬੀ, ਪੂਰਾ Punjab ਇਸ ਗੱਲ ਤੇ ਤੁਲਿਆ ਹੋਇਆ ਹੈ ਵੀ ਜੇ ਅਮਨ ਪਸੰਦ ਜਮਾਤ ਹੈ ਤਾਂ ਉਹ ਕਾਂਗਰਸ ਹੈ। ਇਸ ਕਰਕੇ ਪੰਜਾਬੀਆਂ ਦਾ ਝੁਕਾਅ ਕਾਂਗਰਸ ਦੇ ਨਾਲ ਹੈ।
ਤੁਸੀਂ ਕਾਂਗਰਸ ਨੂੰ ਕਹੋਗੇ ਵੀ ਮਹਾਰਾਣੀ ਪ੍ਰਨੀਤ ਕੌਰ ਬੈਸਟ ਨੇ ਤੁਹਾਡੇ ਸਮਾਣੇ ਦੇ ਲਈ ਐਮਪੀ ਲੜਨ ਲਈ?
ਬਹੁਤ ਬੜੀਆ ਮਿਲਨਸਾਰ ਨੇ ਔਰ ਬਹੁਤ ਉੱਚ ਉੱਚ ਸੋਚ ਹੈ, ਇੱਕ ਕਰਪਸ਼ਨ ਤੋਂ ਪਰੇ ਹੈ।
ਡਾਕਟਰ ਗਾਂਧੀ ਨੇ ਕੋਈ ਕੰਮ ਨਹੀਂ ਕੀਤਾ ਜੀ?
ਮਹਾਰਾਣੀ ਪ੍ਰਨੀਤ ਕੌਰ ਦਾ ਸਭ ਤੋਂ ਵੱਡੀ ਗੱਲ ਇਹ ਹੈ ਵੀ ਗਾਂਧੀ ਦੇ ਨਾਲ ਜਿਹੜੀ ਸੀ ਗਾਂਧੀ ਦੀ ਪਾਲਿਸੀ, ਉਹ ਪਬਲਿਕ ਤੋਂ ਬਿਲਕੁਲ ਕੱਟ ਚੁੱਕਿਆ ਸੀਗਾ।
ਗਾਂਧੀ ਗਾਂਧੀ ਨੇ ਕੋਈ ਕੰਮ ਨਹੀਂ ਕੀਤਾ?
ਕਿਸੇ ਪਬਲਿਕ ਨੂੰ ਗੱਲ ਨਹੀਂ ਕਰੀ, ਕਿਸੇ ਨਾਲ ਉਹਦੀ ਬਾਤ ਨਹੀਂ ਸੀ, ਕਿਉਂਕਿ ਜਿਹੜਾ ਨੁਮਾਇੰਦਾ ਪਬਲਿਕ 'ਚ ਆਉਣਾ ਚਾਹੀਦਾ।
ਬਿਜ਼ਨਸਮੈਨ ਸੈਂਟਰ ਦੇ ਜਿਹੜੇ ਉਠਾ ਚੱਕੇ ਹੋਏ ਕਦਮ ਨੇ, ਚਾਹੇ ਉਹ ਨੋਟਬੰਦੀ ਲਗਾ ਲਓ, ਚਾਹੇ ਉਹ ਜੀਐਸਟੀ ਲਗਾ ਲਓ, ਉਸ ਤੋਂ ਥੋੜਾ ਪ੍ਰਭਾਵਿਤ ਰਹਿੰਦਾ ਹੈ। ਕੀ ਕਹੋਗੇ ਕਿ ਵਾਪਸ ਬਣਾਉਣਾ ਚਾਹੇਗਾ ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ?
ਨਹੀਂ, ਕੋਈ ਵੀ ਅੱਜ ਜੋ ਵਪਾਰੀ ਹੈ ਉਹ ਨਰਿੰਦਰ ਮੋਦੀ ਨੂੰ ਨਹੀਂ ਚਾਹੁੰਦਾ, ਕਿਉਂਕਿ ਜੋ ਇੱਕ ਨੋਟਬੰਦੀ ਦਾ ਮੁੱਦਾ ਸੀ ਸਾਡੇ ਹਿੰਦੁਸਤਾਨ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਬਣ ਕੇ ਰਹਿ ਗਿਆ। ਇਹ ਐਡਾ ਵੱਡਾ ਕਰਪਸ਼ਨ ਦਾ ਮੁੱਦਾ ਹੈ। ਆਉਣ ਵਾਲੀਆਂ ਸਰਕਾਰਾਂ ਜੋ ਆਉਣਗੀਆਂ, ਜਦੋਂ ਇਹ ਮੁੱਦਾ ਖੁੱਲਿਆ ਤਾਂ ਤੁਹਾਨੂੰ ਦੇਖਿਓ ਤੁਸੀਂ ਵੀ ਇਹ ਕੀ ਹੁੰਦਾ। ਇਹ ਬਹੁਤ ਵੱਡਾ ਘਪਲਾ ਹੈ, ਇੱਕ ਥੋਪਿਆ ਹੋਇਆ ਫੈਸਲਾ ਸੀ ਨਰਿੰਦਰ ਮੋਦੀ ਦਾ ਸਾਡੇ ਸਾਰੇ ਹਿੰਦੁਸਤਾਨ ਦੇ ਉੱਤੇ। ਵਪਾਰੀ ਜੀਐਸਟੀ ਤੋਂ ਤੇ ਨੋਟਬੰਦੀ ਤੋਂ ਇੰਨਾ ਕੁ ਪਰੇਸ਼ਾਨ ਰਿਹਾ, ਲੋਕਾਂ ਗਰੀਬ ਲੋਕ ਲਾਈਨ 'ਚ ਲੱਗੇ ਜਦੋਂ ਨੋਟਬੰਦੀ ਦੇ ਦੋ ਦੋ ਮਹੀਨੇ ਲੋਕਾਂ ਦੇ ਘਰਾਂ 'ਚ ਚੁੱਲ੍ਹੇ ਨਹੀਂ ਬਲੇ, ਮਜ਼ਦੂਰ ਆਪਣੀ ਦਿਹਾੜੀ ਛੱਡ ਕੇ ਲਾਈਨ 'ਚ ਬੈਂਕਾਂ ਦੀਆਂ ਲਾਈਨਾਂ 'ਚ ਲੱਗੇ। ਅਮੀਰ ਆਦਮੀਆਂ ਨੂੰ ਇਹਦਾ ਬੈਨੀਫਿਟ ਮਿਲਿਆ, ਕੁਝ ਘਰਾਣਿਆਂ ਨੂੰ, ਪੰਦਰਾਂ ਘਰਾਣੇ ਨੇ ਜਿਹੜੇ ਹਿੰਦੁਸਤਾਨ ਦਾ ਇੱਕ ਮੁੱਦਾ ਅੱਜ ਇਹ ਕਿ ਪੰਦਰਾਂ ਘਰਾਣਿਆਂ ਦੇ ਵਿੱਚ ਹੀ ਇਹ ਕੰਮ ਨੋਟਬੰਦੀ ਦਾ ਮੁੱਦਾ ਹੋਇਆ।
Punjab Punjab ਦੀ ਰਾਜਨੀਤੀ 'ਚ ਬਰਗਾੜੀ ਕਾਂਡ ਬਹੁਤ ਵੱਡਾ ਮੁੱਦਾ ਬਾਹਰ ਬਣ ਕੇ ਆਇਆ ਜੀ, ਕੀ ਕਹੋਗੇ?
ਬਰਗਾੜੀ ਕਾਂਡ ਦੇਸ਼ ਦਾ ਦੁਰਭਾਗਿਆਪੂਰਨ ਕਾਂਡ ਹੈ ਔਰ ਅਕਾਲੀ ਸਰਕਾਰ ਦੀ ਫੇਲੀਅਰ ਸੀ।
ਪਾਠ ਕਰਦੇ ਲੋਕਾਂ ਦੇ ਉੱਤੇ, ਜੋ ਲੋਕ ਸਿਮਰਨ ਕਰ ਰਹੇ ਸੀ, ਉਹਨਾਂ ਦੇ ਉੱਤੇ ਗੋਲੀਆਂ ਬਰਸਾਣਾ, ਲਾਠੀਆਂ ਬਰਸਾਣਾ, ਇਸੇ ਕਰਕੇ ਜਨਤਾ ਨੇ ਉਹਨਾਂ ਨੂੰ ਖੁੱਡੇ ਲਾਈਨ ਲਾਇਆ।
ਕੀ ਕਹੋਗੇ ਅਕਾਲੀਆਂ ਨੂੰ ਇਹਦਾ ਖਾਮਿਆਜ਼ਾ ਭੁਗਤਣਾ?
ਖਾਮਿਆਜਾ ਤੇਰਾਂ ਦੀਆਂ ਤੇਰਾਂ ਸੀਟਾਂ ਕਾਂਗਰਸ ਜਿੱਤੇਗੀ। ਔਰ ਮੇਰਾ ਬੜਾ ਮਿੱਤਰ ਹੁਣੇ ਕਹਿ ਰਿਹਾ ਸੀ ਕਿ ਗਾਂਧੀ ਜੀ ਨੇ ਬੜੇ ਕੰਮ ਕੀਤੇ ਸਮਾਣੇ ਦੇ ਅੰਦਰ। ਗਾਂਧੀ ਜੀ ਸਾਡੇ ਐਮਪੀ ਸਾਹਿਬ ਨੇ ਬ੍ਰਾਹਮਣ ਸਭਾ ਸਮਾਣਾ ਨੂੰ ਦੋ ਲੱਖ ਰੁਪਏ ਦਿੱਤੇ ਸੀ ਟਾਇਲਟ ਬਣਾਉਣ ਵਾਸਤੇ, ਅੱਜ ਤੱਕ ਸਮਾਣੇ ਦੇ ਅੰਦਰ ਉਹ ਆਏ ਨਹੀਂ। ਅਰੇ ਦੱਸ ਦੇਣ ਕਿ ਕਿਸ ਦਿਨ ਉਹ ਸਮਾਣੇ ਦੇ ਅੰਦਰ ਗਾਂਧੀ ਜੀ ਆ ਕੇ ਕਿਸੇ ਨੂੰ ਮਿਲੇ ਨੇ। ਦੂਜੀ ਗੱਲ, ਨਰਿੰਦਰ ਮੋਦੀ ਜੀ ਕਿਹੜਾ ਬੇਵਕੂਫ ਹੈ ਜਿਹੜਾ ਉਹਨਾਂ ਨੂੰ ਪ੍ਰਧਾਨ ਮੰਤਰੀ ਦੁਬਾਰਾ ਬਣਾਊਗਾ? ਇਸ ਤੋਂ ਬੜਾ ਫੇਕੂ ਪ੍ਰਧਾਨ ਮੰਤਰੀ ਹਿੰਦੁਸਤਾਨ ਦੇ ਅੰਦਰ ਕੋਈ ਨਹੀਂ ਆਇਆ। ਪੰਦਰਾਂ ਲੱਖ ਤੁਹਾਡੇ ਖਾਤੇ 'ਚ ਆਣਗੇ, ਆਏ ਨਹੀਂ। ਕਾਲਾ ਧਨ ਆਏਗਾ, ਆਇਆ ਨਹੀਂ। ਬੁਲਟ ਟ੍ਰੇਨ ਚੱਲੇਗੀ, ਚੱਲੀ ਨਹੀਂ। ਗੰਗਾ ਸਾਫ਼ ਹੋਏਗੀ, ਹੋਈ ਨਹੀਂ। ਮੈਨੂੰ ਇਹਦਾ ਦੱਸ ਦਿਓ ਵੀ ਕਿਹੜਾ ਕੰਮ ਹੈ ਜਿਹੜਾ ਉਹਨਾਂ ਨੇ ਕਿਹਾ ਸੀ ਉਹ ਹੋਇਆ। ਇਸ ਕਰਕੇ ਤੁਸੀਂ ਦੇਖੋਗੇ ਕਿ ਨਰਿੰਦਰ ਮੋਦੀ ਜੀ ਖੁਦ ਆਪਣੀ ਸੀਟ ਨਾ ਹਾਰ ਜਾਣ ਕਿਤੇ।
ਰਾਹੁਲ ਗਾਂਧੀ ਵਰਸਸ ਨਰਿੰਦਰ ਮੋਦੀ,
ਰਾਹੁਲ ਗਾਂਧੀ ਜੀ।
ਕਿਸ ਕੀ ਕਾਰਨ ਦੋਗੇ, ਕੀ ਬਣ- ਉਹ ਦੋ ਗਿਣਾਓਗੇ ਉਹਨਾਂ ਦੀਆਂ ਖੂਬੀਆਂ?
ਉਹਨਾਂ ਵਿੱਚ ਸਾਰੀਆਂ ਹੀ ਖੂਬੀਆਂ ਨੇ ਜੀ, ਕੋਈ ਇਹੋ ਜਿਹੀ ਹੈ ਹੀ ਨਹੀਂ ਵੀ ਜਿਹੜੀ ਆਪਾਂ ਨਾ ਗਿਣਾ ਸਕੀਏ।
ਇਹ ਗਰੀਬ ਨੇ ਜਿਨ੍ਹਾਂ ਆ ਢੇਹਾ ਬਸਤੀ ਹੈ ਜੀ, ਇੱਥੇ ਇਹਨਾਂ ਦੇ ਇੱਕ ਇੱਕ ਦੋ ਦੋ ਬੱਤੀ ਹੈ। ਉਹਨਾਂ ਦੇ ਤੁਸੀਂ ਜਾ ਕੇ ਦੇਖੋ, ਕਿਸੇ ਦਾ ਪੰਜਾਹ ਹਜ਼ਾਰ, ਕਿਸੇ ਦਾ ਪਚਵੰਜਾ ਹਜ਼ਾਰ, ਇੰਨੇ ਬਿੱਲ ਆ ਰਹੇ ਨੇ। ਵਿਚਾਰੇ ਛੋਟੇ ਛੋਟੇ ਮਕਾਨ ਨੇ, ਉਹ ਕਿੱਥੋਂ ਜਾ ਕੇ ਉਹ ਕਰਨਗੇ ਜੀ?
ਪੂਰੇ Punjab ਸਰਕਾਰ ਨੇ ਵੀ ਨਹੀਂ ਕੀਤੇ, ਇਹੀ ਕਹਿਣਾ।
ਵਾਅਦਾ ਸਰ, ਤੁਸੀਂ ਮੈਨੂੰ ਇੱਕ ਚੀਜ਼ ਦੱਸੋ, ਮਾਸਟਰ ਟੈਂਕੀਆਂ ਤੇ ਚੜ੍ਹ ਰਹੇ ਨੇ, ਨਰਸਾਂ ਟੈਂਕੀਆਂ ਤੇ ਚੜ੍ਹ ਰਹੀਆਂ ਨੇ। ਇਹਨਾਂ ਨੇ ਵਾਅਦਾ ਦੱਸਣ ਦਾ ਸਹੀ, ਕਿਹੜਾ ਵਾਅਦਾ ਪੂਰਾ ਕੀਤਾ? ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਇਹਨਾਂ ਨੇ, ਸਿਰਫ ਲੁੱਟ ਰਹੇ ਨੇ, ਕੁੱਟ ਰਹੇ ਨੇ। ਆਹ ਸਮਾਣੇ ਦੀ ਤੁਸੀਂ ਹਾਲ ਦੇਖੋ ਜਾ ਕੇ, ਆਹ ਗ੍ਰੀਨ ਸਿਟੀ ਆ, ਉੱਥੋਂ ਨਕਸ਼ਾ ਪਾਸ ਕਰਨ ਦੇ ਪੈਸੇ ਲਈ ਜਾਂਦੇ ਨੇ, ਉੱਥੇ ਸੀਵਰੇਜ ਦਾ ਨਾਂ ਨਾ ਥੇ। ਆਹ ਸਾਡੀ ਤਹਿਸੀਲ ਤੋਂ ਜਿਹੜੀ ਟੀ ਪੁਆਇੰਟ ਨੂੰ ਜਾਂਦੀ ਆ ਬੱਸ ਸਟੈਂਡ ਵਾਲੀ ਰੋਡ, ਇਹ ਇੱਥੇ ਇੱਕ ਛੋਟਾ ਜਿਹਾ ਮੀਂਹ ਪੈ ਜਾਵੇ, ਆਹ ਲੱਕ ਲੱਕ ਪਾਣੀ ਆ ਜਾਂਦਾ। ਮੈਨੂੰ ਪੁੱਛਣਾ ਚਾਹੁੰਦਾ, ਨਾ ਤਾਂ ਕਿਸੇ ਨੇ ਪਹਿਲੀ ਸਰਕਾਰ ਨੇ ਕੁਝ ਕੀਤਾ ਨਾ ਹੁਣ, ਇਹ ਸਿਰਫ ਸਰਕਾਰ ਬਦਲੀ ਆ, ਮੋਰ ਸਾਡੇ ਉਹੀ ਨੇ, ਡੰਡੇ ਵੀ ਉਹੀ ਨੇ, ਕੁੱਟਣ ਵਾਲੇ ਸਿਰਫ ਕੁੱਟਣ ਵਾਲੇ ਬਦਲੇ ਨੇ। ਕੰਮ ਇਹਨਾਂ ਨੇ ਕੱਖ ਦਾ ਨਾ ਪਹਿਲਾਂ ਕੀਤਾ ਨਾ ਹੁਣ ਕਰਨਾ। ਆਉਣ ਵਾਲਾ ਜਿਹੜਾ ਸਮਾਂ, ਆਮ ਆਦਮੀ ਪਾਰਟੀ ਦਿੱਲੀ 'ਚ ਵੀ ਕਰਕੇ ਦਿਖਾ ਰਹੀ ਹੈ ਤੇ Punjab 'ਚ ਵੀ ਜਿੰਨੇ ਫੰਡ ਨੇ ਐਮਪੀ ਨੂੰ ਮਿਲਦੇ ਨੇ, ਉਹ ਸਾਰੇ ਇਹਨਾਂ ਨੇ ਵਧੀਆ ਤਰੀਕੇ ਨਾਲ ਯੂਟੀਲਾਈਜ਼ ਕੀਤੇ ਨੇ। ਜੇ ਕਹਿਣ ਭੋਗਾਂ ਵਿਆਹਾਂ ਦੀ ਰਾਜਨੀਤੀ ਆਮ ਆਦਮੀ ਪਾਰਟੀ ਨਹੀਂ ਕਰਦੀ।
ਕੀ ਕੀ ਕਹੋਗੇ, ਰਾਹੁਲ ਗਾਂਧੀ ਵ- ਜਾਂ ਮੋਦੀ?
ਦੇਖੋ ਜੀ, ਮੈਂ ਸੈਂਟਰ ਦੀਆਂ ਪੰਜ ਇਲੈਕਸ਼ਨਾਂ 'ਚ ਵੋਟਾਂ ਪਾਈਆਂ ਨੇ, ਪੰਜ ਪ੍ਰਧਾਨ ਮੰਤਰੀ ਚੁਣੇ ਨੇ ਮੈਨੇ। ਮੇਰੇ ਹਿਸਾਬ ਨਾਲ ਇਹ ਦੋਨੇ ਹੀ ਜ਼ੀਰੋ ਨੇ।
ਕਿਸ ਨੂੰ ਬਣਾਓਗੇ ਫਿਰ?
ਮੈਂ ਸਭ ਤੋਂ ਤੁਸੀਂ ਦਿੱਲੀ 'ਚ ਕੰਮ ਦੇਖੋ ਅਰਵਿੰਦ ਕੇਜਰੀਵਾਲ ਦੇ। ਮੈਂ ਤੇ ਇਹੀ ਕਹਿਣਾ ਵੀ ਹਿੰਦੁਸਤਾਨ ਵਿੱਚ ਪ੍ਰਧਾਨ ਮੰਤਰੀ ਹੈਗਾ ਤੇ ਕੇਜਰੀਵਾਲ ਹੈਗਾ, ਇਸ ਤੋਂ ਸਭ ਥੱਲੇ ਜ਼ੀਰੋ ਨੇ।
ਪ੍ਰਿਯੰਕਾ ਗਾਂਧੀ ਨੂੰ ਰਾਜਨੀਤੀ 'ਚ ਉਤਾਰਿਆ ਗਿਆ, ਕੀ ਸਮਝਦੇ ਹੋ ਕਿ ਰਾਹੁਲ ਗਾਂਧੀ ਦੀ ਫੇਲਿਅਰ ਸੀ, ਰਾਹੁਲ ਗਾਂਧੀ ਆਪਣਾ ਪ੍ਰਭਾਵ ਨਹੀਂ ਦੇ ਸਕੇ ਤਾਂ ਕਰਕੇ ਪ੍ਰਿਯੰਕਾ ਗਾਂਧੀ ਨੂੰ ਉਤਾਰਨਾ ਪਿਆ?
ਦੇਖੋ, ਇਹ ਜਿਹੜਾ ਪ੍ਰਿਯੰਕਾ ਗਾਂਧੀ ਨੂੰ ਇਹਨਾਂ ਨੇ ਉਤਾਰਿਆ ਜੀ, ਇਹ ਹਰ ਵਾਰ ਕਾਂਗਰਸ ਜਿਹੜੀ ਹੈਗੀ ਹੈ, ਬਿਲਕੁਲ ਮੌਕੇ ਤੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਸਾਡੀ ਜਿਹੜੀ ਪਿਛਲੀ ਲੀਡਰਸ਼ਿਪ ਹੈ ਇਹ ਬਿਲਕੁਲ ਫੇਲ ਹੋ ਚੁੱਕੀ ਹੈ, ਲੋਕਾਂ ਦੇ ਮਨ ਦੇ ਵਿੱਚ ਪਾਉਣ ਵਾਸਤੇ ਵੀ ਪ੍ਰਿਯੰਕਾ ਗਾਂਧੀ ਆ ਰਹੀ ਹੈ, ਪਤਾ ਨਹੀਂ ਕੀ ਬਦਲਾਵ ਕਰ ਦੇਗੀ, ਕੀ ਕਰ ਦੇਗੀ। ਇਹਦੇ ਨਾਲ ਕੋਈ ਇਹਨਾਂ ਦਾ ਫਰਕ ਨਹੀਂ ਪੈਣਾ ਹੈਗਾ। ਪ੍ਰਿਯੰਕਾ ਗਾਂਧੀ ਆਉਣ ਨਾਲ ਭਾਵੇਂ ਕੋਈ ਆ ਜਾਏ, ਕਾਂਗਰਸ ਦੀ ਜੀ ਮੋਦੀ ਦੀ ਸਰਕਾਰ ਸੀ ਜਿਹੜੀ, ਉਹ ਵੀ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਨਾਲੇ ਮੇਰੇ ਵੀਰ ਕਾਂਗਰਸ ਵਾਲਿਆਂ ਨੇ ਮੈਂ ਗੱਲ ਕੀਤੀ, ਉਹਨਾਂ ਦਾ ਗੱਲ ਦਾ ਜਵਾਬ ਦੇਣਾ ਚਾਹਾਂਗਾ। ਉਹਨਾਂ ਨੇ ਕਿਹਾ ਵੀ ਐਸਟੀਐਫ ਜੀ ਜਿਹੜੀ ਹੈਗੀ ਆ ਨਸ਼ੇ ਰੋਕਣ ਵਾਸਤੇ ਜਿਹੜੀ ਬਣਾਈ ਹੈ, ਉਹ ਬਹੁਤ ਵਧੀਆ ਕੰਮ ਕਰ ਰਹੀ ਹੈ। ਪਤਾ ਨਹੀਂ ਕਿਹੜਾ ਇਹਨਾਂ ਕੋਲ ਸਰਕਾਰੀ ਡਾਟਾ। ਇਹਨਾਂ ਨੇ ਕਿਹਾ ਵੀ ਪਚੱਤਰ ਪਰਸੈਂਟ ਜਿਹੜਾ ਨਸ਼ਾ ਉਹ ਬੰਦ ਹੋ ਚੁੱਕਿਆ। ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦਾ ਵੀ ਕਿਹੜੀ ਕੰਪਨੀ ਦਾ ਕਿਹੜੀ ਜਿਹੜੀ ਹੈਗਾ ਡਾਟਾ ਇਹਨਾਂ ਕੋਲ ਹੈ। ਅੱਜ ਜਿਹੜਾ ਨਸ਼ਾ ਹੈ ਉਹ ਸਬਜ਼ੀ ਮੰਡੀ ਵਾਂਗੂ, ਸਬਜ਼ੀ ਚੋਂ ਆਲੂ, ਸਬਜ਼ੀ ਮੰਡੀ ਚੋਂ ਆਲੂ ਲੈਣੇ ਔਖੇ ਆ, ਨਸ਼ਾ ਲੈਣਾ ਸੌਖਾ ਹੈ। ਜੇ ਇਹਨਾਂ ਨੂੰ ਕੋਈ ਸ਼ੱਕ ਹੈ ਤੇ ਕੱਲ ਸਿਮਰਜੀਤ ਸਿੰਘ ਬੈਂਸ ਨੇ
ਕਿਸਾਨ ਕਿਸਾਨ ਹੁਣ ਤੱਕ ਰੋ ਰਿਹਾ, ਕਹਿੰਦੇ ਕਰਜ਼ਾ ਮਾਫ ਹੋ ਗਿਆ। ਸਵਾਮੀਨਾਥ ਦੀ ਰਿਪੋਰਟ ਦਿੱਲੀ 'ਚ ਲਾਗੂ ਕੀਤੀ ਅਰਵਿੰਦ ਕੇਜਰੀਵਾਲ ਨੇ, ਪਹਿਲਾ ਮੁੱਖ ਮੰਤਰੀ ਹੈ ਜਿਹਨੇ ਆਪਣੇ ਸਵਾਮੀਨਾਥ ਦੀ ਰਿਪੋਰਟ ਲਾਗੂ ਕੀਤੀ ਹੈ ਜੀ।
ਮੁੱਦਾ ਕੀ ਹੈ ਸਮਾਣੇ ਦਾ?
ਸਮਾਣੇ ਦਾ ਜਿਹੜਾ ਮੇਨ ਮੁੱਦਾ ਜੀ, ਜਿਹੜੇ ਭਾਈ ਸਾਹਿਬ ਦੱਸ ਰਹੇ ਸੀ ਨਸ਼ੇ ਦੀ ਗੱਲ, ਸਾਡੇ ਸਮਾਣੇ 'ਚ ਕੋਈ ਪਿੰਡ ਸਮਾਣੇ ਹਲਕੇ ਦਾ ਇਹੋ ਜਿਹਾ ਨਹੀਂ ਜਿੱਥੇ ਨਸ਼ਾ ਨਾ ਮਿਲਦਾ ਹੋਵੇ। ਜਿਹੜਾ ਸਰਕਾਰ ਨੋਟ ਨਸ਼ਾ ਬੰਦੀ ਦੀ ਗੱਲ ਕਰਦੇ ਸੀ, ਕੋਈ ਨਸ਼ਾ ਬੰਦ ਨਹੀਂ ਹੋਇਆ, ਜਿਵੇਂ ਪਹਿਲਾਂ ਵਿਕਦਾ ਸੀ ਉਵੇਂ ਹੀ ਵਿਕਦਾ ਰਿਹਾ।
ਨਸ਼ਾ ਬੰਦ ਨਹੀਂ ਹੋਇਆ, ਪਹਿਲਾਂ ਵੀ ਵਿਕਦਾ ਸੀ।
ਗੱਲ ਇਸ ਤਰ੍ਹਾਂ ਬਈ ਸਾਡੇ ਸਾਥੀ ਕਹਿ ਰਹੇ ਸੀ ਵੀ ਦਸ ਸਾਲ ਅਕਾਲੀ ਸਰਕਾਰ, ਭਾਜਪਾ ਸਰਕਾਰ ਰਹੀ, ਉਸ ਤੋਂ ਪਹਿਲਾਂ ਵੀ ਸਰਕਾਰ ਆਈਆਂ, ਨਸ਼ਾ ਨਾ ਪਹਿਲਾਂ ਬੰਦ ਹੋਇਆ ਨਾ ਨਸ਼ਾ ਹੁਣ ਬੰਦ ਹੋਇਆ, ਨਸ਼ਾ ਉਸ ਤਰ੍ਹਾਂ ਹੀ ਚੱਲਦਾ ਹੈ। ਸਰਕਾਰ ਨੇ ਚੋਣਾਂ 'ਚ ਵਾਅਦਾ ਕੀਤਾ ਸੀ ਵੀ ਘਰ ਘਰ ਨੌਕਰੀ ਦੇਵਾਂਗੇ, ਅਸੀਂ ਘਰ ਘਰ ਨੌਕਰੀ ਦੇਵਾਂਗੇ, ਪਰ ਮੈਂ ਸਮਝਦਾ ਬਈ ਇੱਕ ਵੀ ਦੋ ਸਾਲ ਦੇ ਟਰਮ ਦੇ ਵਿੱਚ ਇੱਕ ਵੀ ਇਹਨਾਂ ਨੇ ਬੱਚਾ ਅਜੇ ਤੱਕ ਭਰਤੀ ਨਹੀਂ ਕੀਤਾ। ਜਿਹੜੇ ਲੱਗੇ ਹੋਏ ਸੀ ਉਹ ਵੀ ਸਰਕਾਰ ਕਿਸੇ ਢੰਗ ਤਰੀਕੇ ਨਾਲ ਉਹਨਾਂ ਨੂੰ ਕੱਢਣ ਜਾ ਰਹੀ ਆ। ਕਈ ਬੱਚੇ, ਮੈਂ ਟੀਚਰਾਂ ਦੀ ਵੀ ਗੱਲ ਕਰਦਾ, ਨਰਸਾਂ ਦੀ ਵੀ ਗੱਲ ਕਰਦਾ, ਉਹ ਜਿਹੜੇ ਉਹਨਾਂ ਨੇ ਬਿਆਨਬਾਜ਼ੀ ਆ ਅਜੇ ਅਖਬਾਰਾਂ 'ਚ ਹੀ ਨੇ, ਅਜੇ ਅਮਲੀ ਜਾਮਾ ਕਿਸੇ ਨੂੰ ਨਹੀਂ ਪਹਿਨਾਇਆ ਗਿਆ।
ਤੁਸੀਂ ਟੀਚਰਾਂ ਦੀ ਗੱਲ ਕਰ ਰਹੇ ਹੋ। ਚਲੋ ਨਸ਼ਾ ਨਹੀਂ ਹੋਇਆ, ਵਾਅਦੇ ਪੂਰੇ ਨਹੀਂ ਹੋਏ, ਪਰ ਬਰਗਾੜੀ ਕਾਂਡ ਇੱਕ ਬਹੁਤ ਵੱਡਾ ਮੁੱਦਾ Punjab ਦੀ ਰਾਜਨੀਤੀ 'ਚ ਬਣ ਕੇ ਉੱਭਰਿਆ। ਕੀ ਕਹੋਗੇ ਕਿ ਬਰਗਾੜੀ ਅਕਾਲੀਆਂ ਦੇ ਉੱਤੇ ਕੋਈ ਅਸਰ ਪਾਊਗਾ?
ਜਿਹੜਾ ਬਰਗਾੜੀ ਕਾਂਡ ਹੈ ਨਾ ਜੀ, ਉਹ ਇੱਕ ਧਾਰਮਿਕ ਮੁੱਦਾ ਹੈ, ਉਸ ਵਿਸ਼ੇ ਤੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਸ Punjab ਦੀ ਰਾਜਨੀਤੀ 'ਚ ਬਰਗਾੜੀ ਕਾਂਡ ਦਾ ਕੋਈ ਇੰਨਾ ਜ਼ਿਆਦਾ ਅਸਰ ਹੋਣ ਵਾਲਾ ਨਹੀਂ ਹੈ, ਕਿਉਂਕਿ ਇਹ ਜਿਹੜਾ ਮੁੱਦਾ ਹੈ ਇਹ ਨਿਰੋਲ ਰਾਜਨੀਤਿਕ ਮੁੱਦਾ ਹੈ। ਬਰਗਾੜੀ ਕਾਂਡ ਦਾ ਜੋ ਵੀ ਹੁਣ ਤੱਕ।
ਤੁਸੀਂ ਦੱਸੋ, ਤੁਸੀਂ ਦੱਸੋ ਬਰਗਾੜੀ ਕਾਂਡ ਦੇ ਉੱਤੇ ਕੁਝ ਕਹੋਗੇ? ਤੁਸੀਂ ਕਹੋਗੇ ਜੀ ਬਰਗਾੜੀ ਕਾਂਡ ਦੇ ਕੁਝ? ਤੁਸੀਂ ਬਰਗਾੜੀ ਕਾਂਡ ਦੇ ਉੱਤੇ ਦੱਸੋ ਕੁਝ।
ਸਰ ਬਰਗਾੜੀ ਕਾਂਡ ਜਿਹੜਾ ਸੀਗਾ, ਦਸ ਸਾਲਾਂ ਦੀ ਜਿਹੜੀ ਅਕਾਲੀ ਭਾਜਪਾ ਸਰਕਾਰ ਰਹੀ ਹੈ, ਉਹਦਾ ਇੱਕ ਬਹੁਤ ਵੱਡਾ ਫੇਲਿਅਰ ਹੈ। ਅੱਜ ਬਹੁਤ ਸ਼ਰਮ ਦੀ ਗੱਲ ਹੈ ਕਿ ਜਿਹੜੀ ਆਪਣਾ ਰਿਪੋਰਟ ਸੀਗੀ ਆਪਣਾ ਜਸਟਿਸ ਦੀ, ਉਹਦੇ ਵਿੱਚ ਆਪਣਾ ਇਹਨਾਂ ਦੇ ਮੁੱਖ ਮੰਤਰੀ ਤੱਕ ਦੇ ਜਿਹੜੇ ਨਾਮ ਜਿਹੜੇ ਆਏ ਨੇ, ਆਲਾ ਅਫਸਰ ਜਿਹੜੇ ਪੁਲਿਸ ਦੇ ਸੀਗੇ ਉਹਦੇ ਇਹਦੇ ਵਿੱਚ ਨਾਮ ਆਏ ਨੇ। ਜਿਹੜੇ ਬਰਗਾੜੀ ਕਾਂਡ ਹੈ, ਇਹ ਕਹਿ ਰਹੇ ਨੇ ਕੋਈ ਅਸਰ ਨਹੀਂ ਪਊਗਾ Punjab ਦੀ ਰਾਜਨੀਤੀ ਦੇ ਵਿੱਚ। ਮੈਂ ਕਹਿ ਰਿਹਾ ਇਹ ਤੇਰਾਂ ਦੀ Punjab ਦੀ ਸੀਟਾਂ ਨੇ, ਇਹਦੇ ਵਿੱਚ ਇੱਕ ਵੀ ਸੀਟ ਜਿਹੜੀ ਆ ਅਕਾਲੀ ਜਿਹੜੀ ਕੋਈ ਸਰਕਾਰ ਇਹਨੂੰ ਨਹੀਂ ਆਏਗੀ ਇਹਦੇ ਵਿੱਚ।
ਇੱਕ ਮਿੰਟ, ਇੱਕ ਮਿੰਟ।
ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜੀਆਂ ਸਰਕਾਰਾਂ ਰਹੀਆਂ ਨੇ ਹਿੰਦੁਸਤਾਨ 'ਚ, ਕੋਈ ਸਟ੍ਰਾਈਕ ਨਹੀਂ ਹੋਈ ਆ, ਕੋਈ ਹਮਲਾ ਪਹਿਲਾਂ ਨਹੀਂ ਕਰਿਆ। ਜੋ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਇਹਨਾਂ ਨੇ ਦੁਸ਼ਮਣ ਨੂੰ ਮਾਰਿਆ ਔਰ ਉਹ ਸਾਰੇ ਮੁਲਕਾਂ ਦੇ ਵਿੱਚ ਆਵਾਜ਼ ਗਈ ਹੈ। ਅੱਜ ਪਾਕਿਸਤਾਨ ਬਹੁਤ ਬੁਰੀ ਤਰ੍ਹਾਂ ਮੋਦੀ ਜੀ ਤੋਂ ਡਰਿਆ ਹੋਇਆ ਹੈ ਔਰ ਦਬਿਆ ਹੋਇਆ ਹੈ। ਜੋ ਚੀਜ਼ ਅਸੀਂ ਚਾਹੁੰਦੇ ਹਾਂ ਉਹ ਮੋਦੀ ਜੀ ਨੇ ਪੂਰੀ ਕੀਤੀ ਹੈ।
ਇੱਕ ਗੱਲ ਇੱਕ ਗੱਲ
ਇਸ ਕਰਕੇ ਦੂਸਰੀਆਂ ਸਟੇਟਾਂ 'ਚ, ਮੈਂ Punjab 'ਚ ਦੇਖ ਰਿਹਾ, ਠੀਕ ਹੈ, ਇੱਥੇ ਇਹਨਾਂ ਦੀ ਸਰਕਾਰ ਹੈ, ਬਾਹਰਲੀਆਂ ਸਟੇਟਾਂ ਦੇ ਵਿੱਚ ਉਸ ਦਾ ਪਤਾ ਲੱਗ ਰਿਹਾ।
ਇੱਕ ਗੱਲ ਇੱਕ ਗੱਲ ਮੈਂ ਆਪਣੇ ਸਾਥੀ ਵੀ ਜਿਹੜੇ ਪਹਿਲਾਂ ਕਹਿ ਰਹੇ ਸੀ ਵੀ ਇਹ ਜਿਹੜਾ ਇਹ ਸਟ੍ਰਾਈਕ ਹੋਈ ਨਹੀਂ ਹੈਗੀ, ਮੈਂ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ।
ਕਿ ਚਾਈਨਾ ਜਿਹੜਾ ਹਮੇਸ਼ਾ ਕੀ ਪਾਕਿਸਤਾਨ ਦੇ ਨਾਲ ਰਿਹਾ, ਪਾਕਿਸਤਾਨ ਦੀ ਸਪੋਰਟ ਤੇ ਰਿਹਾ, ਕੀ ਇਸ ਜਿਹੜੀ ਇਸ ਹੁਣ ਜਿਹੜੀ ਵਾਰਦਾਤ ਹੋਈ, ਚੁਤਾਲੀ ਫੌਜੀ ਮਰੇ, ਇੰਡੀਆ ਨੇ ਇਹ ਸਟ੍ਰਾਈਕ ਕੀਤਾ, ਚੀਨ ਉਹਦੇ ਨਾਲ ਕਿਉਂ ਨਹੀਂ ਆਇਆ? ਇਹ ਸਿਰਫ ਇਹ ਸਿਰਫ ਡਰ ਹੈ, ਇਹ
ਸਾਰਾ ਸਾਰਾ ਸਾਰਾ
ਮੇਰੇ ਮਿੱਤਰ ਕਹਿ ਰਹੇ ਹੈ,
ਸਿਰਫ ਡਰ ਹੈ ਮੋਦੀ ਜੀ ਦਾ।
ਸਾਰਾ
ਚਾਈਨਾ ਵੀ ਡਰਦਾ ਹੈ, ਸਾਰਾ ਸਾਰਾ ਵਰਲਡ ਨਾਲ ਹੈ।
ਮੇਰੇ ਮਿੱਤਰ ਕਹਿ ਰਹੇ ਕਿ ਮੇਰੇ ਮਿੱਤਰ ਮੇਰੇ ਮਿੱਤਰ ਕਹਿ ਰਹੇ ਆ ਕਿ ਕਾਂਗਰਸ ਦੇ ਟਾਈਮ 'ਚ ਕੋਈ ਸਰਜੀਕਲ ਸਟ੍ਰਾਈਕ ਨਹੀਂ ਹੋਈ।
ਸਾਰਾ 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 ਵਰਲਡ ਪਾਕਿਸਤਾਨ, ਸਾਰਾ ਵਰਲਡ ਨਹੀਂ, ਪਰ ਸਾਰਾ
ਉੱਨੀ ਸੌ ਅਠਤਾਲੀ ਦੀ ਜੰਗ, ਉੱਨੀ ਸੌ ਪੈਂਹਠ ਦੀ ਜੰਗ, ਉੱਨੀ ਸੌ ਇਕਹੱਤਰ ਦੀ ਜੰਗ ਸਾਰੀਆਂ ਕਾਂਗਰਸ ਦੇ ਟਾਈਮ 'ਚ ਹੋਈਆਂ ਔਰ ਇਹ ਸਾਰੀ ਸਰਜੀਕਲ ਸਟ੍ਰਾਈਕ ਇੰਡੀਅਨ ਕਾਂਗਰਸ ਨੇ ਕੀਤੀ ਹੈ।
ਸਾਰਾ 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 ਸਾਰਾ।
ਸਰ ਮੈਂ ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ ਸਰ, ਮੈਂ ਮੈਂ ਯਾਰ ਇੱਕ ਮਿੰਟ, ਇੱਕ ਮਿੰਟ, ਮੈਂ ਸਰ ਕਹਿਣਾ ਚਾਹੁੰਦਾ, ਇਹ ਇਹ ਕਿੰਨੀ ਘਟੀਆ ਹਰਕਤ ਤੇ ਉਤਰੇ ਆਏ ਨੇ। ਕੀ ਫਾਇਦਾ ਇਹਨਾਂ ਗੱਲਾਂ ਦਾ? ਕਾਹਦੇ ਰਾਹੁਲ, ਕਾਹਦੇ ਸਿੱਧੂ, ਇਹਨਾਂ ਸਭ ਤੋਂ ਬਾਹਰ ਆ ਗੱਲ। ਇੱਕ ਮਿੰਟ ਬ੍ਰਦਰ, ਮੈਂ ਗੱਲ ਮੈਂ ਪੁੱਛਣਾ ਚਾਹੁੰਦਾ, ਦੇਖੋ ਸ਼ਾਂਤ ਹੋ ਕੇ ਸੁਣੋ। ਇਹ ਸੈਂਟਰ ਸਰਕਾਰ ਹੈ ਜਿਹੜੀ, ਇਹਦੀ ਇੰਟੈਲੀਜੈਂਸੀ ਕਿੱਥੇ ਗਈ ਸੀ ਜਦੋਂ ਸਾਡੇ ਚੁਤਾਲੀ ਸ਼ਹੀਦ ਹੋਏ ਤੇ ਉਦੋਂ ਇਹ ਕਿੱਥੇ ਸੁੱਤੇ ਪਏ ਸੀਗੇ? ਇਹਨਾਂ ਦੀ ਅੱਖਾਂ ਨਹੀਂ ਖੁੱਲੀਆਂ ਸੀ? ਸਾਡੀ ਇੰਟੈਲੀਜੈਂਸੀ ਸੁੱਤੀ ਪਈ ਸੀ ਉਦੋਂ?
ਪਰ ਕਾਂਗਰਸ ਕਾਂਗਰਸ ਵੱਲੋਂ ਵੀ ਗੁਜਰਾਤ 'ਚ ਹਮਲਾ ਹੋਇਆ ਸੀ ਸਾਹਿਬ,
ਬਿਲਕੁਲ। ਦੇਖੋ, ਉਹ ਕਿਸੇ ਵੀ ਕਿਸੇ ਦੀ ਵੀ ਸਰਕਾਰ 'ਚ ਹੋਇਆ ਹੋਵੇ ਜਾਂ ਇੰਟੈਲੀਜੈਂਸੀ ਫੇਲ ਹੁੰਦੀ ਆ, ਉਦੋਂ ਇਹ ਹਮਲੇ ਹੁੰਦੇ। ਚੁਤਾਲੀ ਸਾਡੇ ਨੌਜਵਾਨ ਭਰਾ ਮਾਰੇ ਗਏ, ਇਹ ਉਹਨਾਂ ਦੇ
ਪਰ ਬਦਲਾ ਲਿੱਤਾ ਗਿਆ, ਇਹ ਕਿਹਾ ਜਾ ਰਿਹਾ।
ਕਾਹਦਾ ਕਾਹਦਾ ਬਦਲਾ ਲਿੱਤਾ ਜਿਨ੍ਹਾਂ ਨੇ ਹਜੇ ਤੱਕ ਸਿਰਫ ਦਰਖਤਾਂ ਤੇ ਜਾ ਕੇ ਉੱਥੇ ਬੰਬ ਸਿੱਟਿਆ, ਪਤਾ ਨਹੀਂ ਕੋਈ ਮਰਿਆ ਕੋਈ ਨਹੀਂ ਮਰਿਆ, ਕਿਹੜਾ ਦੇਖਿਆ ਉੱਥੇ?
ਮੋਦੀ
ਹਜੇ ਤੱਕ ਕਿਸੇ ਨੂੰ ਇੱਕ ਬੰਦਾ ਨਹੀਂ ਦੇਖਿਆ ਕੋਈ ਮਾਰਿਆ ਕਿ ਨਹੀਂ ਮਾਰਿਆ। ਇਹ ਬਿਲਕੁਲ ਗਲਤ ਹੈ, ਇਹ
ਮੋਦੀ ਨੇ
ਸਭ ਤੋਂ ਮਾੜੀ ਗੱਲ
ਫੇਲੀਅਰ ਹੈ ਬਿਲਕੁਲ।
ਮੋਦੀ ਨੇ ਦੇਸ਼ ਦਾ ਸਿਰ ਉੱਚਾ ਕਰਿਆ, ਮੋਦੀ ਨੇ ਦੇਸ਼ ਦਾ ਸਿਰ ਉੱਚਾ ਕਰਿਆ।
ਇੱਕ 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 ਅਭਿਨੰਦਨ ਆਇਆ, ਇੱਕ ਅਭਿਨੰਦਨ ਵਾਪਸ ਆਇਆ।
ਸਾਰੇ ਵਰਲਡ ਦੇ ਵਿੱਚ ਮੋਦੀ ਮੋਦੀ ਹੋ ਰਹੀ ਹੈ। ਉਹਨਾਂ ਨੇ ਸਰਜੀਕਲ ਸਟ੍ਰਾਈਕ ਕੀਤਾ, ਦੂਜੇ ਮੁਲਕ ਦੇ ਵਿੱਚ ਜਾ ਕੇ ਹਮਲਾ ਕਰਿਆ।
ਫੌਜ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ ਕਿ ਦਰਖਤਾਂ ਦੇ ਉੱਤੇ
ਇਸ ਗੱਲ ਦਾ ਉਹ ਬਹੁਤ ਗਲਤ ਹੈ, ਬਹੁਤ ਗਲਤ ਹੈ। ਆਪਣੀ ਫੌਜ ਤੇ ਇਹੋ ਜਿਹੇ ਕਟਾਕਸ਼ ਕਰਨੇ, ਮੈਂ ਕਹਿੰਦਾ ਇਸ ਤੋਂ ਵੱਧ ਦੁਰਭਾਗਪੂਰਨ ਗੱਲ ਕੋਈ ਹੋਰ ਨਹੀਂ ਹੋ ਸਕਦੀ।
ਅਸੀਂ ਪ੍ਰਾਈਮ ਮਿਨਿਸਟਰ ਆਪਣੇ ਪ੍ਰਾਈਮ ਮਿਨਿਸਟਰ ਤੋਂ ਚਾਹੁੰਦੇ ਹਾਂ ਕਿ ਉਹ ਰਫੇਲ ਮੁੱਦੇ ਦੇ ਉੱਤੇ ਬਿਲਕੁਲ ਜਿਹੜਾ ਇਹਨਾਂ ਨੇ ਘੁਟਾਲਾ ਕੀਤਾ ਰਫੇਲ ਮੁੱਦੇ ਦੇ ਉੱਤੇ, ਉਹ ਅਸੀਂ ਜਿਹੜੇ ਸਾਡਾ ਪ੍ਰਾਈਮ ਮਿਨਿਸਟਰ ਬਣੇਗਾ ਉਹ ਇਸ ਮੁੱਦੇ ਦੇ ਉੱਤੇ ਇਹਨਾਂ ਨੂੰ ਕਲੈਰੀਫਿਕੇਸ਼ਨ ਲਵੇ।
ਕਲੈਰੀਫਿਕੇਸ਼ਨ ਕਲੈਰੀਫਿਕੇਸ਼ਨ ਆਲਰੇਡੀ ਆ ਚੁੱਕੀ ਹੈ, ਸੁਪਰੀਮ ਕੋਰਟ ਆਪਣੀ ਜੱਜਮੈਂਟ ਦੇ ਚੁੱਕੀ ਹੈ, ਕੋਈ ਘਪਲਾ ਨਹੀਂ ਹੋਇਆ।
ਨਹੀਂ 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 ਨਹੀਂ, ਇਹਨਾਂ ਨੇ ਬਿਲਕੁਲ ਝੂਠ ਬੋਲਿਆ, ਇਹਨਾਂ ਨੇ ਝੂਠੇ ਐਫੀਡੈਵਿਟ ਦਿੱਤੇ ਨੇ। ਕਦੇ ਤੁਹਾਨੂੰ ਸੁਣਿਆ ਅੱਜ ਤੱਕ ਵੀ ਰੱਖਿਆ ਮੰਤਰਾਲੇ ਦੇ ਦਫ਼ਤਰ ਦੇ ਵਿੱਚੋਂ ਇੱਕ ਫਾਈਲ ਚੋਰੀ ਹੋ ਜੇ? ਦੱਸੋ ਤੁਸੀਂ ਇਹਨੂੰ ਕੀ ਕਹੋਗੇ?
ਮੈਂ ਇਹ ਗੱਲ ਕਹਿਣਾ ਚਾਹੁੰਦਾ ਇਸ ਤੇ, ਇਹ ਜਿਹੜੀ ਇਹ ਜੇ ਤੁਸੀਂ ਰਾਫੇਲ ਦੀ ਗੱਲ ਕਰ ਰਹੇ ਹੋ, ਸੁਪਰੀਮ ਕੋਰਟ ਨੇ ਇਹ ਗੱਲ ਨਹੀਂ ਕਹੀ ਵੀ ਪਰਚੇਜ਼ ਠੀਕ ਹੋਈ ਹੈ, ਉਹਨਾਂ ਨੇ ਤਾਂ ਇਹ ਕਹੀ ਵੀ ਸੌਦਾ ਹੋਇਆ। ਇਹ ਜਿਹੜੀ ਇੱਕ ਪੰਜ ਵਾਲੀ ਚੀਜ਼ ਪੰਦਰਾਂ ਖਰੀਦੀ ਜਾਵੇ, ਕਰਕੇ ਸੁਪਰੀਮ ਕੋਰਟ ਨੇ ਵੀ ਜਾਇਜ਼ ਹੈ।
ਹਾਂ ਜੀ ਹਾਂ, ਕਾਮਨਵੈਲਥ 'ਚ ਆਪਾਂ ਨੇ ਬਹੁਤ ਕੁਝ ਸਹੀ ਖਰੀਦਿਆ ਸੀ।
ਮੈਨੂੰ ਮੈਨੂੰ ਇੱਕ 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 ਦੱਸੋ, ਕਰਤਾਰਪੁਰ ਕੋਰੀਡੋਰ ਕਰਤਾਰਪੁਰ ਕੋਰੀਡੋਰ ਦਾ ਮਸਲਾ ਬਹੁਤ ਗਰਮ ਮਸਲਾ ਚੱਲ ਰਿਹਾ ਹੈ।
ਉਹਦਾ ਹੋ ਗਿਆ ਯਾਰ,
Punjab ਦੀ ਸਰਕਾਰ ਕਹਿੰਦੀ ਹੈ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਆਏ ਨੇ, ਹਰਸਿਮਰਤ ਕੌਰ ਬਾਦਲ ਕਹਿੰਦੀ ਹੈ ਕਿ ਨਰਿੰਦਰ ਮੋਦੀ ਦੀ ਸਰਕਾਰ ਨੇ ਉਸ ਨੂੰ ਪ੍ਰਵਾਨਗੀ ਦਿੱਤੀ ਹੈ, ਕੀ ਕਹੋਗੇ?
ਦੇਖੋ, ਜਿਹੜੇ ਸਰਹੱਦਾਂ ਦੇ ਮਸਲੇ ਹੁੰਦੇ ਨੇ ਉਹ ਕੋਈ ਮਤਲਬ ਸਟੇਟ ਗਵਰਨਮੈਂਟ ਦੇ ਫਾਇਦਾ ਤਾਂ ਸਾਰੇ Punjab ਦੇ ਸਿੱਖਾਂ ਨੂੰ ਮਿਲੇਗਾ, Punjab ਦੀ ਜਨਤਾ ਨੂੰ ਮਿਲੇਗਾ।
ਫਾਇਦਾ ਕਿਹਨੂੰ ਮਿਲੇਗਾ ਇਸ ਦਾ? ਪਾਰਟੀ ਕ੍ਰੈਡਿਟ ਵਾਰ ਛਿੜੀ ਹੋਈ ਹੈ ਦੋਨਾਂ ਪਾਰਟੀਆਂ ਦੇ ਵਿੱਚ।
ਦੇਖੋ, ਜਿਹੜੇ ਲੋਕ ਇਹ ਕਹਿੰਦੇ ਨੇ ਵੀ ਇਹ ਵੀ ਸਿੱਧੂ ਨੂੰ ਮਿਲੇ ਜਾਂ ਅਮਰਿੰਦਰ ਸਿੰਘ ਨੂੰ ਮਿਲੇ ਜਾਂ ਕਿਸੇ ਹੋਰ ਨੂੰ ਮਿਲੇ, ਇਹ ਸੈਂਟਰ ਦੇ ਮਸਲੇ ਨੇ। ਸੈਂਟਰ ਨੇ ਕੋਰੀਡੋਰ ਖੋਲ੍ਹਿਆ Punjab ਦੇ ਜਨਤਾ ਲਈ, Punjab ਦੇ ਸਿੱਖਾਂ ਲਈ, Punjab ਦੇ ਸਾਰੀ ਧਾਰਮਿਕ ਮੁੱਦਾ ਹੈ। Punjab ਦੀ ਸਾਰੀ ਜਨਤਾ ਨੂੰ ਇਸ ਦਾ ਫਾਇਦਾ ਮਿਲੇਗਾ ਕਿ ਉਹ ਗੁਰੂ ਨਾਨਕ ਦੇਵ ਜੀ ਨਗਰੀ ਦੇ ਵਿੱਚ ਜਾ ਕੇ ਨਤਮਸਤਕ ਹੋ ਸਕਦੇ ਨੇ।
ਇੱਕ ਸ਼ਖਸੀਅਤ ਦੇ ਤੌਰ ਤੇ ਦੇਖਿਆ ਜਾਏ ਤਾਂ ਨਰਿੰਦਰ ਮੋਦੀ ਸ਼ਖਸੀਅਤ ਦੇ ਅੱਗੇ ਰਾਹੁਲ ਗਾਂਧੀ ਸ਼ਖਸੀਅਤ ਨੂੰ ਕਿੱਥੇ ਦੇਖਦੇ ਹੋ?
ਐ ਕਹਿ ਸਕਦੇ ਆ ਵੀ ਇੱਕ ਜ਼ਮੀਨ ਤੇ ਸੂਰਜ ਦਾ ਫਰਕ ਹੈ। ਰਾਹੁਲ ਗਾਂਧੀ ਜ਼ਮੀਨ ਤੇ ਬੈਠਾ ਹੈਗਾ, ਮੋਦੀ ਜੀ ਸੂਰਜ ਤੇ ਬੈਠੇ ਨੇ। ਇੱਕ ਗੱਲ ਹੋਰ ਹੈ, ਅੱਜ ਜਿਹੜਾ ਦੇਸ਼ ਆਪਣਾ, ਇਸ ਦੇਸ਼ ਦੀ ਕਿੰਨੀ ਬੇਇੱਜ਼ਤੀ ਹੁੰਦੀ ਸੀ ਪਹਿਲਾਂ ਵਿਦੇਸ਼ਾਂ ਦੇ ਵਿੱਚ। ਇਹ ਦੇਸ਼ ਨੂੰ ਕਿਹਾ ਜਾਂਦਾ ਵੀ ਸੱਪਲ ਸਪੇਰਿਆਂ ਦਾ ਦੇਸ਼ ਹੈ, ਅੱਜ ਇਹਨੂੰ ਕਿਹਾ ਜਾਂਦਾ ਵੀ ਦੇਸ਼ ਤਰੱਕੀਵਾਨ ਦੇਸ਼ ਹੈ। ਅੱਜ ਇਹ ਦੇਸ਼ ਦੁਨੀਆ ਦਾ ਮੁਕਾਬਲਾ ਕਰ ਰਿਹਾ।
ਪਰ ਪਰ ਧਾਰਾ ਤਿੰਨ ਸੌ ਸੱਤਰ ਉੱਤੇ ਅੱਜ ਵੀ ਖੜੀ ਹੈ, ਮੰਦਰ ਅੱਜ ਵੀ ਨਹੀਂ ਬਣਿਆ, ਮਹਿੰਗਾਈ ਉੱਥੇ ਹੀ ਹੈ, ਪੈਟਰੋਲ ਦੇ ਰੇਟ ਕੋਈ ਖਾਸ ਫਰਕ ਨਹੀਂ ਆਏ, ਕੀ ਕਹੋਗੇ?
ਪੈਟਰੋਲ ਦੇ ਰੇਟ ਘਟੇ ਨੇ ਪਹਿਲਾਂ ਨਾਲੋਂ। ਜਿਸ ਤਰ੍ਹਾਂ ਪਹਿਲਾਂ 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 ਪਚਾਸੀ ਰੁਪਏ ਪੈਟਰੋਲ ਹੋ ਗਿਆ ਸੀ, ਪਚੱਤਰ ਰੁਪਏ, ਹੁਣ ਸੱਤਰ ਬਹੱਤਰ ਰੁਪਏ ਪੈਟਰੋਲ ਹੈਗਾ। ਪਹਿਲੀ ਗੱਲ। ਦੂਸਰੀ ਗੱਲ, ਜਿਹੜੇ ਮਹਿੰਗਾਈ ਦੀ ਗੱਲ ਕਰਦੇ ਆਪਾਂ, ਜਿਹੜੇ ਖਾਣ ਵਾਲੀ ਚੀਜ਼ਾਂ ਨੇ, ਪੈਟਰੋਲ ਤਾਂ ਸਾਲਾ ਕਿਸੇ ਕੋ ਪੀਏ ਨਾ ਪੀਏ, ਫੁੱਕੇ ਨਾ ਫੁੱਕੇ, ਲੇਕਿਨ ਖਾਣ ਵਾਲੀ ਚੀਜ਼ਾਂ ਵਾਲੇ ਦੇਖੋ, ਦੁੱਧ ਕਿੰਨਾ ਸਸਤਾ ਹੈਗਾ, ਦਾਲਾਂ ਕਿੰਨਾ ਸਸਤੀਆਂ ਹੈਗੀਆਂ ਨੇ। ਇਸ ਤੋਂ ਇਲਾਵਾ ਹੋਰ ਜਿਹੜੀ ਖਾਣ ਵਾਲੀ ਚੀਜ਼ਾਂ ਨੇ, ਕਰਿਆਨੇ ਦਾ ਸਮਾਨ, ਅੱਜ ਕਰਿਆਨੇ ਦੀ ਦੁਕਾਨ ਤੇ ਜਾ ਕੇ ਦੇਖੋ ਕਿੰਨਾ ਮੁੱਦੇ ਸਸਤੇ ਨੇ।
ਜਿਹੜੀ ਤੁਸੀਂ ਗੱਲ ਕਰ ਰਹੇ ਸੀ ਧਾਰਾ ਤਿੰਨ ਸੌ ਸੱਤਰ ਦੀ, ਇੱਕ ਜਿਹੜੀ
ਤਾਂ ਨਾ ਜਿਹਨੂੰ ਪੁੱਛੇ, ਗਰੀਬਾਂ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਦੇ ਬਣਦੀ ਕੀ ਏ, ਉਹਨਾਂ ਨਾਲ ਹੋ ਰਹੀ ਕੀ ਏ। ਇਹਨੇ ਮੋਦੀ ਨੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਦੀ ਸਕੀਮਾਂ ਦਿੱਤੀ ਉਹਨੇ, ਸਭ ਦੇ ਏਟੀਐਮ ਕਾਰਡ ਖੁਲਾ ਲਓ ਜੀ, ਖਾਤੇ ਖੁਲਾ ਲਓ ਜੀ, ਕਿਸੇ ਦੇ ਕੁਝ ਨਹੀਂ ਆਇਆ, ਇੱਕ ਰੁਪਈਆ ਨਹੀਂ ਆਇਆ। ਉਹੀ ਗੁੰਮਰਾਹ ਬਣਾਉਂਦੇ ਨੇ।
ਪਰ ਕੈਪਟਨ ਸਾਹਿਬ ਨੇ ਵੀ ਵਾਅਦੇ ਪੂਰੇ ਨਹੀਂ ਕੀਤੇ ਉਹਨਾਂ ਦੇ ਉੱਤੇ ਵੀ।
ਕੈਪਟਨ ਸਾਹਿਬ ਦੇ ਹਾਲੇ ਤੱਕ ਬੰਦੇ ਨੇ ਜਿਹੜੇ ਮੈਜੋਰਟੀ ਉਹਨੂੰ ਮੌਜੂਦ ਹੋਣਗੇ, ਉਹ ਸਾਰੇ ਕੰਮ ਕਰਾਉਣਗੇ।
ਨੌਕਰੀ ਨੌਕਰੀ
ਕਮੇਟੀ ਇੱਕ ਵਾਰ ਸਾਡੇ ਕੋਲ ਆਉਂਦੇ, ਸਾਡੇ ਕੋਲ ਤਿਆਰੀ ਆਉਂਦੇ।
ਅਜੇ ਤਿਆਰੀ ਕਰ ਰਹੇ ਨੇ, ਦੋ ਸਾਲ ਲੰਘੇ,
ਨੌਕਰੀ
ਸਾਡੇ ਜਿਹੜੇ ਜਿਹੜੇ ਸਾਡੇ ਇਲੈਕਸ਼ਨ ਨੇ, ਸਾਡੇ ਬੰਦੇ ਨੇ ਪਤਾ ਕਿ
ਤਿਆਰੀ ਕਰ ਰਹੇ ਨੇ ਉਹ।
ਨੌਕਰੀ ਨੌਕਰੀ ਘਰ ਘਰ ਨੌਕਰੀ, ਘਰ ਘਰ ਨੌਕਰੀ ਦਾ ਵਾਅਦਾ ਸੀ, ਕੀ ਬਣਿਆ?
ਜਿੱਥੇ ਗਰੀਬ ਨੇ ਉਹਨਾਂ ਦੇ ਅਸੀਂ ਆਪਣੇ ਆਪ ਕਰਕੇ ਬਣਾ ਕੇ ਚੀਜ਼ਾਂ ਬਣਾ ਜਾਂ ਮਿਲਣਗੀਆਂ ਮਿਲਣਗੀਆਂ, ਆਉਂਦੇ ਟਾਈਮ ਆਏਗਾ।
ਦੋ ਸਾਲ ਲੰਘੇ, ਤਿਆਰੀ ਕਰ ਰਹੇ ਨੇ ਉਹ।
ਦੋ ਸਾਲ ਦੀ ਤਿਆਰੀ ਨਹੀਂ।
ਨੋ ਘਰ ਘਰ ਨੌਕਰੀ ਦਾ ਵਾਅਦਾ ਸੀ ਜੀ ਕੈਪਟਨ ਸਰਕਾਰ ਦਾ।
ਕੋਈ ਕੋਈ ਵਾਅਦਾ ਨਹੀਂ ਪੂਰਾ ਹੋਇਆ, ਦੋ ਸਾਲ ਲੰਘੇ, ਅਜੇ ਤੱਕ ਇਸ ਇਸ ਵਿਸ਼ੇ ਤੇ ਕੋਈ ਇੰਪਰੂਵਮੈਂਟ ਨਹੀਂ ਹੋਈ, ਨਾ ਹੀ ਕਿਸੇ ਨੂੰ ਆਸ ਹੈ ਵੀ ਬੇਰੁਜ਼ਗਾਰਾਂ ਨੂੰ ਕੋਈ ਰੁਜ਼ਗਾਰ ਮਿਲੇ, ਇਦਾਂ ਦੀ ਕੋਈ ਗੱਲ।
ਮੋਦੀ ਨੇ ਕਿਹੜੇ ਵਾਅਦੇ ਪੂਰੇ ਕਰਤੇ ਜੀ? ਮੋਦੀ ਨੇ ਕਿਹੜੇ ਵਾਅਦੇ ਪੂਰੇ ਕਰਤੇ?
ਇੱਕ ਇੱਕ ਜਵਾਬ ਲੈ ਲਓ ਜੀ,
ਸੈਂਟਰ ਇਲੈਕਸ਼ਨ ਦੀ ਗੱਲ ਕਰ ਰਹੇ ਆ।
ਸਰ ਮੈਂ
ਕੈਪਟਨ ਕੈਪਟਨ
ਇੱਕ ਇੱਕ ਮਿੰਟ ਇੱਕ ਮਿੰਟ, ਕਿਉਂ ਇੱਥੇ ਇਹ ਗੱਲ ਚੱਲੀ ਸੀ, ਮਹਾਰਾਣੀ ਪ੍ਰਨੀਤ ਕੌਰ ਪੰਦਰਾਂ ਸਾਲ ਲਗਾਤਾਰ ਰਹੀ ਹੈ। ਤੁਸੀਂ ਇੱਕ ਗੱਲ ਦੇਖੋ, ਜਿਹੜਾ ਕੈਂਡੀਡੇਟ ਇੱਕ ਵਾਰ ਜਿੱਤ ਜਾਂਦਾ ਕੋਈ ਦੁਬਾਰਾ ਵੋਟ ਨਹੀਂ ਲੈਂਦਾ। ਅਗਰ ਉਹਦੇ ਕੋਈ ਖਾਸੀਅਤ ਹੈ ਤਦੇ Punjab ਦੀ ਜਨਤਾ ਨੇ ਉਹਨਾਂ ਬੇਸ਼ੁਮਾਰ ਵਿਕਾਸ ਦੇ ਨਾਲ ਦਿੱਤਾ।
ਵਿਕਾਸ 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 ਕਿੰਨਾ ਕੁ ਹੋਇਆ?
ਸਭ ਤੋਂ ਵੱਡੀ ਗੱਲ ਸੀਗੀ ਲਗਾਤਾਰ, ਆਹੋ ਗੱਲ ਤਾਂ ਸੁਣੋ, ਲਗਾ ਲਗਾਤਾਰ ਵਧੀਆ। ਔਰ ਹੁਣ ਦੇਖੋ ਅਸੀਂ ਚੈਲੰਜ ਕਰਕੇ ਜਾਂਦੇ ਹਾਂ, ਡੇਢ ਲੱਖ ਤੋਂ ਉੱਪਰ ਜਿੱਤੂਗੀ, ਡੇਢ ਲੱਖ ਤੋਂ ਉੱਪਰ ਜਿੱਤਣੇ ਇਸ ਨੇ।
ਮੌਕਾ ਦੱਸੂਗਾ ਵੀ ਕੌਣ ਜਿੱਤੂਗਾ।
ਸੁਖਪਾਲ ਸੁਖਪਾਲ ਖਹਿਰਾ ਸੁਖਪਾਲ ਖਹਿਰਾ ਦਾ ਇੱਕ ਲਾਸਟ ਸਵਾਲ ਸਾਡੇ ਸਾਰੇ ਪਾਰਟੀਆਂ ਤੋਂ ਹੈ। ਸੁਖਪਾਲ ਖਹਿਰਾ ਨੇ ਬਿਆਨ ਦਿੱਤਾ, ਲਿਖ ਕੇ ਦਿੱਤਾ ਇਲੈਕਸ਼ਨ ਕਮਿਸ਼ਨ ਨੂੰ ਕਿ ਜੇ ਮੈਂ ਆਪਣੇ ਵਾਅਦੇ ਪੂਰੇ ਨਾ ਕਰ ਸਕਿਆ ਤਾਂ ਸਾਡੀ ਪਾਰਟੀ ਦੀ ਜਿਹੜੀ ਮਾਨਤਾ ਰੱਦ ਕਰ ਦਿੱਤੀ ਜਾਏ।
ਮਾਨਤਾ ਰੱਦ ਹੋਣੀ ਚਾਹੀਦੀ ਇਹ ਬਿਲਕੁਲ ਹਰ ਇੱਕ ਪਾਰਟੀ ਨੂੰ ਚਾਹੀਦਾ ਜੀ। ਇਹ ਜਿਹੜੇ ਮੁੱਦੇ ਨੇ, ਹੁਣ ਜਿਹਦੀ ਸਰਕਾਰ ਆ, ਹੁਣ ਆ ਮੌਜੂਦਾ ਸਰਕਾਰ ਆ Punjab 'ਚ, ਉਹਨਾਂ ਨੇ ਵੀ ਇੱਕ ਉਹ ਬਣਾਇਆ ਸੀ ਚੋਣ ਮੈਨੀਫੈਸਟੋ ਕਿ ਉਹ ਆਪਣੇ ਜੇ ਚੋਣ ਵਾਅਦੇ ਤੋਂ ਪੂਰੇ ਨਹੀਂ ਉਤਰਦੇ, ਉਹਨਾਂ ਨੂੰ ਵੀ ਅਸਤੀਫਾ ਦੇਣਾ ਚਾਹੀਦਾ। ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਜੀ।
ਤੁਸੀਂ ਕੀ ਕਹੋਗੇ, ਕੀ ਪੂਰਾ ਹੋਣਾ ਚਾਹੀਦਾ ਇਹੋ ਜਿਹਾ ਕੁਝ?
ਮੈਂ ਕਹਿ ਰਿਹਾ ਜੀ, ਜੋ ਮੋਦੀ ਸਰਕਾਰ ਨੇ ਦੋ ਹਜ਼ਾਰ ਚੌਦਾਂ 'ਚ ਵਾਅਦੇ ਕੀਤੇ ਸੀ, ਉਹਨਾਂ 'ਚੋਂ ਮੋਦੀ ਸਰਕਾਰ ਇਹ ਦੱਸੇ ਵੀ ਉਹਨਾਂ ਨੇ ਕਿਹੜਾ ਵਾਅਦਾ ਪੂਰਾ ਕੀਤਾ।
ਸੁਖਪਾਲ ਖਹਿਰਾ ਨੇ ਕਿਹਾ ਕਿ ਜੇਕਰ ਵਾਅਦੇ ਪੂਰੇ ਨਹੀਂ ਕੀਤੇ ਜਾਂਦੇ ਤਾਂ ਮਾਨਤਾ ਰੱਦ ਹੋ ਜਾਣੀ ਚਾਹੀਦੀ।
ਬਿਲਕੁਲ ਹੋਣੀ ਚਾਹੀਦੀ ਹੈ, ਅਸੀਂ ਵੀ ਅਸੀਂ ਚਾਹੁੰਦੇ ਹਾਂ।
ਤੁਸੀਂ ਵੀ ਚਾਹੋਗੇ
ਉਹ ਬੀਜੇਪੀ ਸਰਕਾਰ ਨੇ ਇੱਕ ਵਾਅਦਾ ਨਹੀਂ ਪੂਰਾ ਕੀਤਾ ਜੀ।
ਮੋਦੀ ਜੀ ਨੇ ਆਪਣੇ ਮੈਨੀਫੈਸਟੋ 'ਚ ਕਿਹਾ ਸੀ, ਮੰਦਿਰ ਵਹੀਂ ਬਣਾਏਂਗੇ, ਤਾਰੀਖ ਨਹੀਂ ਬਤਾਏਂਗੇ, ਕਾਲਾ ਧਨ ਲਾਏਂਗੇ, ਤਾਰੀਖ ਨਹੀਂ ਬਤਾਏਂਗੇ।
ਮੈਂ ਪਾਰਟੀ ਦੀ ਮਾਨਤਾ ਰੱਦ ਹੋਣੀ ਚਾਹੀਦੀ ਹੈ
ਬਿਲਕੁਲ ਹੋਣੀ ਚਾਹੀਦੀ ਅਗਰ ਪਾਰਟੀ ਮੈਨੀਫੈਸਟੋ 'ਚ ਕੀਤੇ ਵਾਅਦੇ ਪੂਰੇ ਨਹੀਂ ਕਰਦੀ, ਔਰ Punjab ਸਰਕਾਰ ਸਾਰੇ ਵਾਅਦੇ ਪੂਰੇ ਕਰ ਰਹੀ ਹੈ।
ਔਰ ਨੌਕਰੀ ਨਹੀਂ ਮਿਲੀ ਹਾਲ ਤੱਕ,
ਐਨੇ ਮੇਲੇ ਲਗਾ ਕੇ ਲੋਕਾਂ ਨੂੰ ਨੌਕਰੀ ਦੇ ਰਹੀ ਹੈ। ਕੌਣ ਕਹਿੰਦਾ ਨੌਕਰੀ ਨਹੀਂ ਮਿਲ ਰਹੀ?
ਮੇਲੇ ਵਿਰੋਧੀ ਧਿਰ ਦਾ ਇਹ ਦਾਅਵਾ ਹੈ ਕਿ ਜਿਹੜੇ ਮੇਲੇ ਹੈਗੇ ਉਹ ਪਹਿਲਾਂ ਵੀ ਲੱਗਦੇ ਰਹੇ ਆ, ਸਿਰਫ ਨਾਮ ਦਿੱਤਾ ਗਿਆ।
ਘੱਟ ਤੋਂ ਘੱਟ ਦੋ ਕਰੋੜ ਦੋ ਕਰੋੜ ਬੰਦਿਆਂ ਨੂੰ ਨੌਕਰੀਆਂ ਮਿਲ ਚੁੱਕੀਆਂ ਨੇ। ਮੋਦੀ ਜੀ ਨੇ ਕਿਹਾ ਸੀ ਦੋ ਕਰੋੜ ਨੌਕਰੀ ਦਵਾਂਗਾ। ਜੀਐਸਟੀ ਔਰ ਨੋਟਬੰਦੀ ਤੋਂ ਬਾਅਦ ਲੋਕਾਂ ਦੀ ਨੌਕਰੀ ਗਈ ਹੈ, ਮਿਲੀ ਨਹੀਂ।
ਮੇਲਿਆਂ ਦੇ ਵਿੱਚ ਮੇਲਿਆਂ ਦੇ ਵਿੱਚ ਕੁਝ ਨਹੀਂ ਮਿਲਦਾ। ਉਹੀ ਚਾਰ ਚਾਰ ਪੰਜ ਪੰਜ ਹਜ਼ਾਰ ਵਾਲੀਆਂ ਤਨਖਾਹਾਂ ਤੇ ਉਹੀ ਬੰਦੇ ਰੱਖਦੇ ਨੇ, ਉਹੀ ਪ੍ਰਾਈਵੇਟ ਬੰਦੇ ਰੱਖਦੇ ਨੇ। ਉਹ ਉਹਨਾਂ ਨੂੰ ਕਦੋਂ ਵੀ ਕਦੋਂ ਵੀ ਰੱਖੋ, ਕਦੋਂ ਵੀ ਕੱਢੋ, ਕੋਈ ਸਰਕਾਰੀ ਨੌਕਰੀ ਨਹੀਂ ਮਿਲਦੀ ਨਾ ਅੱਜ ਤੱਕ।
ਸਾਡੀ Punjab Punjab ਸਰਕਾਰ ਜੋ ਰੋਜ਼ਗਾਰ ਮੇਲੇ ਲੱਗੇ ਜਾਣੇ
ਮਾਨਤਾ ਰੱਦ ਹੋਣੀ ਚਾਹੀਦੀ ਹੈ ਜਾਂ ਨਹੀਂ?
ਨਹੀਂ, ਪਾਰਟੀਆਂ ਦੀ ਮਾਨਤਾ ਜਿਹੜਾ ਬੰਦਾ ਇਹ ਮੈਨੀਫੈਸਟੋ ਝੂਠਾ ਪੇਸ਼ ਕਰਦਾ ਉਹਦੀ ਹੋਣੀ ਚਾਹੀਦੀ ਹੈ, ਪਰ ਜੋ ਇਹ ਰੋਜ਼ਗਾਰ ਮੇਲੇ ਲੱਗੇ ਨੇ, ਹਰ ਰੋਜ਼ਗਾਰ ਮੇਲੇ ਦੇ ਵਿੱਚ ਐਨੇ ਐਨੇ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ।
ਮੰਦਿਰ ਮੰਦਿਰ ਦੇ ਤਾਲੇ ਰਾਜੀਵ ਗਾਂਧੀ ਜੀ ਨੇ ਖੋਲੇ ਸੀ ਔਰ ਮੰਦਿਰ ਵੀ ਰਾਹੁਲ ਗਾਂਧੀ ਜੀ ਬਣਾਉਣਗੇ।
ਹਰ ਝੂਠੇ ਬੰਦੇ ਨੂੰ, ਹਰ ਇੱਕ ਝੂਠੇ ਵਾਅਦੇ ਕਰਨ ਵਾਲੇ ਬੰਦੇ ਨੂੰ ਮਾਨਤਾ ਰੱਦ ਕਰਨੀ ਚਾਹੀਦੀ ਹੈ।
ਰਾਹੁਲ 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 ਗਾਂਧੀ ਦੇ ਰਾਹੁਲ ਗਾਂਧੀ ਰਾਹੁਲ ਗਾਂਧੀ ਤੇ ਇਹ ਸਵਾਲ ਉਠਾਇਆ ਜਾ ਰਿਹਾ ਕਿ ਉਹਨਾਂ ਨੂੰ ਇਸ ਹੁਣ ਜਾ ਕੇ ਭੋਲੇਨਾਥ ਦੀ ਯਾਦ ਆਈ ਹੈ, ਮੰਦਰਾਂ ਦੀ ਯਾਦ ਆਈ ਹੈ।
ਰਾਹੁਲ ਗਾਂਧੀ ਜੀ ਕਹਿੰਦੇ ਕਿਸੇ ਦੇ ਧਰਮ ਤੇ ਕਿੰਤੂ ਪਰੰਤੂ ਕਰਨ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ। ਮੋਦੀ ਜੀ ਮੰਦਰ ਜਾ ਸਕਦੇ ਆ, ਕੋਈ ਚਿੰਤਾ ਨਹੀਂ। ਅਗਰ ਰਾਹੁਲ ਜੀ ਮੰਦਰ ਜਾਂਦੇ ਆ ਤਾਂ ਬੀਜੇਪੀ ਨੂੰ ਤਿਲਮਿਲ ਮਿਲਦੀ ਹੈ। ਕਿਉਂ?
ਵਿਕਾਸ ਦਾ ਮੁੱਦਾ
ਪਿਛਲੇ ਸੱਤਰ ਸਾਲ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਵੀ ਮੋਦੀ ਜੀ ਦੇ ਆਉਣ ਨਾਲ ਇਹ ਰਾਹੁਲ ਗਾਂਧੀ ਮੰਦਿਰ ਜਾਣ ਲੱਗਿਆ।
ਮਾਨਤਾ ਮੰਨ
ਪਹਿਲਾਂ ਨਹੀਂ ਇਹ ਕਦੇ ਮਜ਼ਾਰਾਂ ਦੀ ਜਾਇਆ ਕਰਦੇ ਸੀ।
ਸਰ, ਮਾਨਤਾ ਮਾਨਤਾ ਰੱਦ ਹੋਣੀ ਚਾਹੀਦੀ ਹੈ ਨਹੀਂ? ਜਿਹੜੇ
ਮਾਨਤਾ ਰੱਦ ਇਹਨਾਂ ਨੇ ਕੋਈ ਕੰਮ ਕੀਤਾ, ਜੋ ਕੰਮ ਮੋਦੀ ਸਾਹਿਬ ਨੇ ਕੀਤੇ ਨੇ ਕਿਸੇ ਨਾਲ ਤਾਂ। ਕਿਸਾਨਾਂ ਦੇ ਵਿੱਚ ਕਿਸਾਨਾਂ ਦੇ ਕਰਜ਼ੇ ਲਾਹੇ ਨੇ, ਕਿਸਾਨਾਂ ਦੇ ਖਾਤੇ ਪੈਸੇ ਆਏ ਨੇ। ਜੋ ਕੰਮ ਸੁਰਜੀਤ ਸਿੰਘ ਰੱਖੜੇ ਨੇ ਕੀਤਾ।